ਆਖੀਦਾ ਤੇ ਹੈਗਾ ਵਾ, ਚੱਲ ਨੂੰਹ ਧੀ ਘਰ 'ਚ ਹੋਵੇ ਤੇ ਕਿੰਨੀ ਇੱਜ਼ਤ ਕਰਦੀ, ਫੇਰ ਵੀ ਭਾਵੇਂ ਜਿੱਦਾਂ ਮਰਜ਼ੀ। ਮੇਰੇ ਕੋਲ ਹੀ ਵੱਡੀ ਗਲਤੀ ਹੋ ਗਈ, ਮੈਂ ਸੁੱਖ ਨੂੰ ਇੰਨਾ ਮਾੜਾ ਸੋਚਦੀ ਸੀ। ਅਵੇਲਾ ਰੋਟੀ ਪਾਣੀ ਖਵਾਲ ਕੇ ਫੇਰ ਚਾਹ ਬਣਾ ਕੇ ਲੈ ਆਈ ਆ। ਹਾਏ, ਮੈਂ ਇਦਾਂ ਕਿਉਂ ਕੀਤਾ? ਮੈਂ ਬੜਾ ਪਛਤਾਉਂਦੀ ਆਪਣੇ ਕੀਤੇ ਤੇ। ਨਹੀਂ ਕਰਨਾ ਚਾਹੀਦਾ ਮੈਨੂੰ ਇਦਾਂ। ਮੇਰਾ ਪੁੱਤ ਵੀ ਹੱਥੋਂ ਗਿਆ ਹੁਣ। ਕਿੱਦਾਂ ਮੈਨੂੰ ਵੱਧ ਘੱਟ ਬੋਲਿਆ, ਮੈਂ ਸੋਚ ਨਹੀਂ ਸਕਦੀ। ਜੇ ਗੁੱਸੇ ਹੋ ਕੇ ਚਲ ਗਿਆ ਤੇ ਮੇਰਾ ਕੀ ਜੀਣਾ ਰਹਿ ਜਾਣਾ। ਮੈਂ ਉਹਨੂੰ ਮਨਾਉਣਾ ਆਪਣੇ ਪੁੱਤ ਨੂੰ। ਹੁਣੇ ਆਵਾਜ਼ ਮਾਰਦੀ ਆ ਉਹਨੂੰ ਵੀ ਸਾਬੀ ਆ ਪੁੱਤ, ਮੇਰੀ ਗੱਲ ਸੁਣ। ਉਹਨੂੰ ਸਭ ਕੁਝ ਸੱਚ ਦੱਸ ਦਿੰਨੀ ਆ। ਸੱਚ 'ਚ ਹੀ ਬਰਕਤ ਵਾ। ਜੇ ਸੱਚ ਦੱਸੂਗੀ ਤੇ ਫੇਰ ਸਹੀ ਹੋਣਾ ਕੰਮ, ਤੇ ਸੁੱਖ ਨੂੰ ਨਹੀਂ ਮੈਂ ਜਾਣ ਦੇਣਾ ਨਾਲ। ਪੁੱਤ ਮੇਰਾ ਇਦਾਂ ਗਿਆ ਤੇ ਮੇਰਾ ਕੀ ਬਣੂਗਾ? ਕਹਿੰਨੀ ਉਹਨੂੰ, ਆਵਾਜ਼ ਮਾਰਦੀ, ਵੇ ਸਾਬੀ। ਹਾਏ, ਮੈਨੂੰ ਆਂਦਾ ਮੈਂ ਤੇਰੇ ਨਾਲ ਬੋਲਣਾ ਹੀ ਨਹੀਂ, ਤੂੰ ਮੇਰੀ ਮਾਂ ਹੀ ਨਹੀਂ ਆ, ਮੈਂ ਤੇਰਾ ਪੁੱਤ ਨਹੀਂ। ਹਾਏ, ਮੇਰੀ ਆਵਾਜ਼ ਦਊਗਾ ਵੀ ਮੈਨੂੰ? ਸਾਬੀ, ਵਾਹਿਗੁਰੂ ਤੂੰ ਹੀ ਆ, ਸੁੱਖ ਰੱਖੀ। ਹੁਣ ਮੈਂ ਹੀ ਵੇਖਾਂ ਸਾਬੀ ਨੂੰ, ਕਿੰਨੀਆਂ ਆਵਾਜ਼ਾਂ ਮਾਰੀਆਂ, ਸਾਬੀ ਆਇਆ ਹੀ ਨਹੀਂ ਆ। ਕੀ ਕਰਨ ਡਿਆ ਉਹ ਅੰਦਰ?
ਹੁਣ ਕੀ ਕਹਿਣਾ ਮੰਮੀ ਨੇ ਮੈਨੂੰ? ਨਹੀਂ ਮੰਮੀ ਆਵਾਜ਼ਾਂ ਮਾਰਨਾ। ਕਿੱਡਾ ਦਿਲ ਨਹੀਂ ਲੱਗਦਾ ਮੇਰੇ ਤੋਂ ਬਗੈਰ। ਉੱਦਾਂ ਮੇਰੇ ਤੋਂ ਚੋਰੀਆਂ ਕਮਾਉਂਦੇ ਆ। ਹਾਂ, ਰਹਿਣ ਦੇ, ਮੈਂ ਨਹੀਂ ਜਾਣਾ।
ਸਾਬੀ ਪੁੱਤ, ਮੈਂ ਤੈਨੂੰ ਆਵਾਜ਼ ਮਾਰੀ ਕਿੰਨੀ ਵਾਰੀ, ਦੋ ਆਵਾਜ਼ਾਂ ਮਾਰੀਆਂ, ਤੂੰ ਆਇਆ ਹੀ ਨਹੀਂ ਆ।
ਦੱਸੋ।
ਇੰਨਾ ਹੀ ਗੁੱਸਾ ਤੈਨੂੰ ਹੋ ਗਿਆ ਵੀ ਇੰਨਾ ਗੁੱਸਾ ਤੈਨੂੰ ਲੱਗ ਗਿਆ ਵੀ ਤੂੰ ਆਉਣਾ ਹੀ ਨਹੀਂ, ਗੱਲ ਹੀ ਨਹੀਂ ਸੁਣਨੀ? ਫਿਰ ਵੀ ਤੇਰੀ ਮਾਂ ਵਾ ਪੁੱਤ ਮੈਂ।
ਆਹੋ, ਮੈਨੂੰ ਪਤਾ ਵਾ।
ਹੂੰ ਐਡੀ ਛੇਤੀ ਤੂੰ ਉਹਦਾ ਮੂੰਹ ਬਣਾ ਲਿਆ ਕਿਤੇ ਜਿੱਦਾਂ ਮੈਂ ਪਤਾ ਨਹੀਂ ਤੈਨੂੰ ਕੀ ਆਖ ਦਿੱਤਾ। ਹੱਦ ਹੋ ਗਈ ਤੇਰੇ ਵਾਲੀ।
ਮੰਮੀ, ਇੰਨੀ ਛੇਤੀ?
ਹੂੰ ਚਲੋ ਮੰਨਿਆ ਮੇਰੇ ਕੋਲ ਗਲਤੀ ਹੋ ਗਈ ਪੁੱਤ, ਮੈਂ
ਕਿੰਨਾ ਟਾਈਮ ਹੋ ਗਿਆ ਵਾ ਇੱਥੇ ਕਲੇਸ਼ ਪਏ ਨੂੰ ਸਾਡੇ ਘਰ।
ਗਲਤੀ ਮੰਨਦੀ ਮੈਂ ਆਪਣੀ, ਪਰ ਮੈਂ ਤੇਰੇ ਤੋਂ ਬਗੈਰ ਰਹਿ ਸਕਦੀ ਇਹ ਸੋਚ। ਤੂੰ ਹੁਣ ਗੁੱਸੇ ਹੋ ਕੇ ਚਲ ਗਿਆ ਤੇ ਮੇਰੇ ਢਿੱਡ ਤੇ ਕੀ ਬੀਤੂਗੀ ਇਹ ਦੱਸ।
ਮੰਮੀ, ਆਪਣੇ ਘਰਾਂ 'ਚ ਵੀ ਗਲਤੀਆਂ ਕਰੀਦੀਆਂ, ਦੱਸੋ।
ਹੋ ਹੀ ਜਾਂਦੀਆਂ ਵਾਂ, ਵੱਡੇ ਤੋਂ ਵੱਡਾ ਸਿਆਣਾ ਬੰਦਾ ਜਿਹੜਾ ਹੋਵੇ ਉਹਦੇ ਕੋਲ ਵੀ ਪੁੱਤ ਗਲਤੀ ਹੋ ਜਾਂਦੀ ਆ। ਐਡੀ ਨੀ ਗੱਲ ਕਿ ਨਹੀਂ, ਪਰ ਮੈਂ ਗਲਤੀ ਇਹੋ ਕਰ ਬੈਠੀ ਆ ਨਾ ਕਿ ਤੇਰੇ ਕੋਲ ਓਹਲਾ ਰੱਖਿਆ, ਮੈਂ ਪਰਦਾ ਰੱਖਿਆ, ਤੈਨੂੰ ਨਹੀਂ ਸੱਚ ਦੱਸਿਆ।
ਹੁਣ ਚਲੋ ਤੁਹਾਡੀ ਮਰਜ਼ੀ, ਨਹੀਂ ਦੱਸਣਾ ਉਹ ਵੀ ਤੁਹਾਡੀ ਮਰਜ਼ੀ, ਦੱਸਣਾ ਉਹ ਵੀ ਤੁਹਾਡੀ ਮਰਜ਼ੀ।
ਪਰ ਹੁਣ ਮੈਂ ਆਪਣੀ ਗਲਤੀ ਮੰਨ ਹੀ ਲਈ ਆ। ਆਂਦੇ ਹੁੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਤੇ ਉਹਨੂੰ ਮਾਫ ਕਰ ਦਿੰਦੇ ਲੋਕੀ, ਭੁੱਲਿਆ ਨਹੀਂ ਆਖਦੇ।
ਚਲੋ ਮੈਂ ਕੌਣ ਹੁੰਦਾ ਮਾਫ ਕਰਨ ਵਾਲਾ? ਪੁੱਤ ਨੇ ਤੇ ਪੁੱਤ ਹੀ ਰਹਿਣਾ ਤੇ ਮਾਂ ਨੇ ਮਾਂ ਰਹਿਣਾ ਵਾ।
ਪਰ ਜਿੱਦਾਂ ਤੂੰ ਕੱਲ ਮੈਨੂੰ ਆਖਿਆ ਮੈਂ ਨਹੀਂ ਤੇਰਾ ਪੁੱਤ, ਤੂੰ ਮੇਰੀ ਮਾਂ, ਤੇ ਮੈਨੂੰ ਪੁੱਛ ਕੇ ਵੇ ਮੇਰੇ ਤੇ ਕੀ ਬੀਤੀ।
ਮੰਮੀ, ਮਾਵਾਂ ਪੁੱਤਾਂ ਦਾ ਰਿਸ਼ਤਾ ਥੋੜੀ ਟੁੱਟ ਜਾਂਦਾ ਵਾ। ਉਹ ਤੇ ਗੁੱਸੇ ਨਾਲ ਮੈਂ ਕਹਿ ਬੈਠਾ ਵਾਂ, ਪਰ ਹੁਣ ਆਪਾਂ ਚੱਲੇ ਆ ਮੰਮੀ, ਸੁੱਖ ਨੂੰ ਮੈਂ ਕਰ ਲਿਆ ਤਿਆਰ ਨਿਕਲ ਜਾਣਾ ਆਪਾਂ, ਕੋਈ ਗੱਲ ਨਹੀਂ, ਤੁਸੀਂ ਸੁਖੀ ਹਾਸੇ ਨਾਲ ਰਹੋ।
ਨਹੀਂ, ਮੈਂ ਮੈਂ ਨੀ ਸੁੱਖ ਨੂੰ ਜਾਣ ਦੇਣਾ, ਬਸ ਸਿੱਧੀ ਜਿਹੜੀ ਗੱਲ ਵਾ, ਨਾ ਤੈਨੂੰ ਮੈਂ ਗੁੱਸੇ ਹੋ ਕੇ ਜਾਣ ਦੇਣਾ ਵਾ, ਨਾ ਮੈਂ ਸੁੱਖ ਨੂੰ ਤੇਰੇ ਨਾਲ ਜਾਣ ਦੇਣਾ ਵਾ। ਚਲੋ ਦੂਜੀ ਗਲਤੀ ਮੇਰੇ ਕੋਲ ਇੱਕ ਹੋਰ ਹੋਈ, ਉਹ ਵੀ ਮੈਂ ਤੈਨੂੰ ਦੱਸ ਦਿੰਨੀ ਆ। ਪਲਾਟ ਵੱਲੋਂ ਜਿਹੜਾ ਵੀ ਜ਼ਿਆਦਾ ਰੌਲਾ ਪਾਉਂਦੀ ਸੀ, ਪਲਾਟ ਵੱਲੋਂ ਮੈਂ ਇਹ ਕਰਕੇ ਨਹੀਂ ਦੱਸਦੀ ਕਿ ਚੱਲ ਉਹ ਤੂੰ ਮੇਰੇ ਨਾਲ ਲਵਾਇਆ ਸੀ, ਮੈਂ ਇਹ ਸੋਚਦੀ ਸੀ ਕਿ ਚੱਲ ਤੂੰ ਆਪਣੇ ਪੈਰਾਂ ਤੇ ਖੜਾ ਵਾ ਹਨਾ। ਤੇ ਸਹਿਲ ਦਾ ਹੀ ਮੈਨੂੰ ਬਹੁਤਾ ਕਿ ਸਹਿਲ ਦਾ ਵੀ ਕਿਸੇ ਬੰਨੇ ਸੋਚਣਾ ਕੁਛ ਵੀ ਜੇ ਕਿਤੇ ਨੂੰ ਕੱਲ ਨੂੰ ਬਾਹਰ ਅੰਦਰ ਘਲਾਇਆ, ਚਾਹੇ ਗਹਿਣੇ ਪਾਉਣਾ ਪੈ ਜੂ, ਚਾਹੇ ਵੇਚਣੇ ਪੈ ਜੂਗਾ, ਤੇ ਮੈਂ ਇਹ ਕਰਕੇ ਨਹੀਂ ਇਹਨੂੰ ਦੱਸਦੀ, ਮੈਂ ਕਿਹਾ ਇਹਨੇ ਫੇਰ ਬੋਲਣਾ ਵਾ।
ਤੇ ਮੰਮੀ ਤੁਹਾਨੂੰ ਇੰਨੀ ਗੱਲ ਦਾ ਨਹੀਂ ਪਤਾ ਵੀ ਸਹਿਲ ਦਾ ਕਰਨਾ ਕਿੰਨੇ ਆ? ਮੈਂ ਹੀ ਕਰਨਾ ਨਾ ਸਾਰਾ ਕੁਝ, ਮੈਨੂੰ ਟੈਨਸ਼ਨ ਆ ਨਾ। ਚਲੋ ਜੇ ਪਲਾਟ ਤੁਹਾਡੀ ਮਰਜ਼ੀ, ਤੁਹਾਡੇ ਨਾਲ ਕਰਾਇਆ, ਵੇਚੋ ਵੱਟੋ ਰੱਖੋ, ਸਹਿਲ ਨਾ ਕਰੋ ਮੇਰੇ ਨਾਲ ਕਰੋ, ਉਹ ਤੁਹਾਡੀ ਮਰਜ਼ੀ। ਜਦੋਂ ਦੇ ਹੀ ਤੁਹਾਨੂੰ ਦਿੱਤਾ ਨਾ ਹੀ ਤੁਹਾਡੇ ਆ, ਉੱਥੇ ਮੈਂ ਕੀ ਕਰ ਸਕਦਾ ਹਾਂ?
ਨਹੀਂ ਪੁੱਤ, ਮੈਂ ਤੇਰੇ ਨਾਲ ਧੋਖਾ ਥੋੜਾ ਕਰ ਸਕਦੀ ਆ, ਪਰ ਮੈਂ ਇਹ ਸੋਚਿਆ ਸੀ ਕਿ ਚੱਲ ਹਨਾ ਵੀ ਉਹਦਾ ਵੀ ਕੁਛ ਬਣ ਜੂਗਾ, ਤਾਂ ਕਰਕੇ ਮੈਂ ਉਹ ਫਿਰ ਏਦਾਂ ਹੁੰਦੀ ਜਿੱਦਾਂ ਧੌਣ ਚ ਕਿੱਲਾ ਆਕੜਿਆ ਨਾ, ਏਦਾਂ ਕਰਕੇ ਕਰਦੀ ਸੀ ਮੇਰੇ ਨਾਲ ਆਣ ਕੇ।
ਉਹ ਮੰਮੀ ਸੁਭਾਅ ਸੁਭਾਅ ਦੀ ਗੱਲ ਹੁੰਦੀ ਆ, ਜੇ ਉਹ ਆਕੜਦੀ ਤੇ ਤੁਸੀਂ ਪਿਆਰ ਨਾਲ ਰੱਖ ਲਓ, ਆਪੇ ਉੱਤੇ ਵੀ ਅਸਰ ਪੈ ਜਾਊਗਾ। ਹੁਣ ਜਦੋਂ ਤੁਸੀਂ ਵੀ ਅੱਗੇ ਉਦਾਂ ਦੀ ਅਹ, ਲੜਾਈ ਕਰੀ ਜਾਂਦੇ, ਉਹ ਵੀ ਅੱਗਿਓਂ ਬੈਸੀ ਜਾਂਦੀ, ਫੇਰ ਤੇ ਕੰਮ ਫਸੀ ਜਾਣਾ। ਕੋਈ ਗੱਲ ਨਹੀਂ, ਉਹਨੂੰ ਮੈਂ ਵੀ ਸਮਝਾ ਦਿੰਦਾ, ਬਾਕੀ ਤੁਹਾਡੇ ਤੇ ਡਿਪੈਂਡ ਹੀ ਹੋ ਤੁਸੀਂ ਕਿੱਦਾਂ ਰਹਿਣਾ, ਕੀ ਹਿਸਾਬ ਕਿਤਾਬ। ਪਰ ਉਹਨੂੰ ਮੈਂ ਹੁਣ ਕਰ ਲਿਆ ਤਿਆਰ, ਮੈਂ ਕਮਰੇ ਦਾ ਵੀ ਫੋਨ ਕਰਤਾ ਵਾ, ਅੱਗੇ ਕਮਰਾ ਵੀ ਉਹਨੇ ਲੈ ਲਿਆ ਮੇਰੇ ਦੋਸਤ ਨੇ। ਅਬ ਥੋੜੇ ਦਿਨਾਂ ਨੂੰ ਫਿਰ ਸਾਨੂੰ ਯੂਨਿਟ ਵੱਲੋਂ ਮਿਲ ਜਾਣਾ ਕਮਰਾ।
ਨਹੀਂ ਪੁੱਤ, ਮੈਂ ਨਹੀਂ ਉਹਨੂੰ ਜਾਣ ਦੇਣਾ, ਕੋਈ ਨਹੀਂ ਮਾਵਾਂ ਧੀਆਂ ਬਣ ਕੇ ਰਵਾਂਗੇ। ਬਸ ਮੇਰੇ ਕੋਲ ਜਿਹੜੀ ਗਲਤੀ ਹੋ ਗਈ ਉਹਦੀ ਮੈਂ ਮਾਫੀ ਮੰਗ ਲੂੰਗੀ ਉਹਦੇ ਕੋਲ। ਚੱਲ ਮੇਰੀ ਨੂੰਹ ਆ, ਕੋਈ ਨਾ ਕੋਈ ਮੇਰੇ ਬਾਰੇ ਸੋਚੂਗੀ। ਐਡੀ ਤੇ ਨਹੀਂ ਗੱਲ ਕਿ ਉਹ ਚੱਲ ਜੂਗੀ ਤੇਰੇ ਨਾਲ, ਜੇ ਮੈਂ ਉਹਨੂੰ ਮਨਾਉਂਗੀ ਤਾਂ ਉਹਨੇ ਮੰਨ ਜਾਣਾ ਵਾ, ਢਾਲੂ ਆ ਉਹਨੇ।
ਉਹ ਮੰਮੀ ਮਾਵਾਂ ਕੋਲੋਂ ਮਾਫੀ ਨਹੀਂ ਮੰਗਾਈ ਦੀ ਹੋਈ ਦੀ।
ਨਹੀਂ ਮੰਗਾਈ ਦੀ, ਚੱਲ ਜਿੱਦਾਂ ਵੀ ਮੈਂ ਕਹੂੰਗੀ ਉਹਨੂੰ ਵੀ ਪੁੱਤ ਮੇਰੇ ਕੋਲ ਗਲਤੀ ਹੋ ਗਈ, ਹੋਰ ਮੈਂ ਉਹਦੇ ਕਿਹੜੇ ਪੈਰੀਂ ਹੱਥ ਲਾਉਣਾ ਪੁੱਤ, ਇਹੋ ਕਹਿਣਾ ਵਾ ਕਿ ਮੇਰੇ ਕੋਲ ਗਲਤੀ ਹੋ ਗਈ ਧੀਏ, ਚੱਲ ਕੋਈ ਗੱਲ ਨਹੀਂ, ਤੇ ਆਪੇ ਉਹਨੇ ਵੀ ਢਲ ਜਾਣਾ ਵਾ।
ਗੱਲ ਤੇ ਇਹ ਵੀ ਜੇ ਪਹਿਲਾਂ ਹੀ ਗਲਤੀਆਂ ਨਾ ਕਰਦੇ, ਪਹਿਲਾਂ ਹੀ ਤੁਸੀਂ ਢਾਲੂ ਹੁੰਦੇ ਕਿਤੇ, ਤੇ ਆ ਇੱਥੋਂ ਤੱਕ ਦੀ ਨੌਬਤ ਆਉਣੀ ਹੀ ਨਹੀਂ।
ਪੁੱਤ ਉਹ ਮੇਰੇ ਕੋਲ ਨਾ ਏਦਾਂ ਕਾਪੀ ਉਦਣ ਫੜ ਕੇ ਵਿਆਜੀ ਪੈਸੇ ਤੁਸੀਂ ਦਿੱਤੇ, ਮੇਰੇ ਕੋਲ ਆਹ ਕਰਤਾ, ਉਹ ਹਿਸਾਬ ਲੈਂਦੀ ਸੀ ਤੇ ਮੇਰੇ ਮਨ 'ਚ ਥੋੜੀ ਜਿਹੀ ਈਰਖਾ ਜਿਹੀ ਹੋ ਗਈ ਕਿ ਇਹ ਕੌਣ ਹੋਵੇ ਮੇਰੇ ਕੋਲ ਹਿਸਾਬ ਲੈਣ ਵਾਲੀ, ਮੇਰੇ ਤੇ ਪੁੱਤਾਂ ਨੇ ਨੀ ਕਦੀ ਮੇਰੇ ਕੋਲ ਹਿਸਾਬ ਲਿਆ, ਤੂੰ ਇੰਨੀ ਕਮਾਈ ਕਰਕੇ ਮੈਨੂੰ ਦਿੱਤੀ, ਕਦੀ ਤੂੰ ਮੈਨੂੰ ਇੱਕ ਵਾਰੀ ਪੁੱਛਿਆ ਮੰਮੀ ਆ ਪੈਸੇ ਕਿੱਥੇ ਲਾਏ, ਕਿੱਥੇ ਨਹੀਂ ਲਾਏ, ਕੀ ਕੀਤਾ ਇਹਨਾਂ ਪੈਸਿਆਂ ਦਾ? ਉਹ ਮੇਰੇ ਕੋਲ ਪੁੱਛਦੀ ਸੀ, ਫਿਰ ਤਾਂ ਹੀ ਮੈਨੂੰ ਵੀ ਗੁੱਸਾ ਆ ਗਿਆ ਨਾ ਮਨ 'ਚ। ਹੁਣ ਜਿਹੜੇ ਵਿਆਜੀ ਪੈਸੇ ਦਿੱਤੇ, ਜਿੰਨਾ ਵਿਆਜ ਲਿਆ ਵਾ ਨਾ ਪੁੱਤ, ਸਾਰਾ ਤੁਹਾਡੇ ਦੋਵਾਂ ਦੇ ਨਾਂ ਤੇ ਹੀ ਆ।
ਤੇ ਮੰਮੀ ਤੁਸੀਂ
ਉੱਥੇ ਜਾ ਕੇ ਵੇਖ ਲਈ ਮੈਂ ਕਾਪੀ ਤੇ ਆਖੇ ਤੇ ਤੈਨੂੰ ਕਾਪੀ ਵਿਖਾਲ ਦਿੰਨੀ, ਤੂੰ ਚੈੱਕ ਕਰ ਲਾ। ਤੁਹਾਡੇ ਦੋਵਾਂ ਨੂੰ ਵਾਰਸ ਲਿਖਾਇਆ ਨਾ ਮੈਂ ਮਗਰ, ਤੇ ਤੁਸੀਂ ਦੋਵੇਂ ਹੱਕਦਾਰ ਹੀ ਉਹ ਪੈਸੇ ਦੇ ਪੁੱਤ।
ਉਹ ਮੰਮੀ ਡੈਡੀ ਦੇ ਪੈਸਿਆਂ ਦਾ ਵੀ ਤੁਸੀਂ ਉਹ- ਡੈਡੀ ਦੇ ਪੈਸਿਆਂ ਤੇ ਤੁਸੀਂ ਹੁਕਮ ਜਤਾਉਂਦੇ ਸੀ ਨਾ, ਹੁਣ ਉਹਨੇ ਮੇਰਿਆਂ ਤੇ ਜਤਾਉਣਾ ਹੀ ਆ ਨਾ। ਉਹਨੂੰ ਪਤਾ ਹੀ ਆ ਨਾ ਵੀ ਕਿੰਨੀ ਕਮਾਈ ਕਰਦਾ, ਕਿੱਥੇ ਗਏ, ਪੰਜ ਛੇ ਸਾਲ ਦੀ ਨੌਕਰੀ ਹੋ ਗਈ ਆ ਮੇਰੀ।
ਅਗਲੀ ਨੇ ਤਾਂ ਪੁੱਛਣਾ ਹੀ ਆ, ਫੇਰ ਕੀ ਹੋਇਆ ਜੇ ਪੁੱਛ ਲਿਆ ਤੇ? ਚਲੋ ਉਹਨੂੰ ਮੈਂ ਕਹਿ ਦਿੰਦਾ ਵਾ ਨਾ ਪੁੱਛਿਆ ਕਰ।
ਚੱਲ ਪੁੱਤ, ਤੇਰੇ ਤੇਰੇ ਕੋਲ ਪੁੱਛ ਲੈਂਦੀ ਗੱਲ ਵੱਖਰੀ ਸੀ, ਇਹ ਮੇਰੇ ਤੇ ਜ਼ੋਰ ਪਾ ਪਾ ਕੇ ਪੁੱਛਦੀ। ਮੈਂ ਤੈਨੂੰ ਦੱਸਿਆ ਨਾ, ਮੇਰੇ ਤੇ ਬਹੁਤ ਆਕੜ ਆਕੜ ਕੇ ਹੁੰਦੀ ਤੇ ਮੈਨੂੰ ਫਿਰ ਖਿਝ ਜੀ ਆ ਗਈ। ਮੈਂ ਤਾਂ ਹੀ ਮੇਰਾ ਹੱਥ ਉੱਠਿਆ, ਨਹੀਂ ਤੇ ਮੇਰਾ ਹੱਥ ਉੱਠਣਾ ਹੀ ਇੰਨੇ ਚਿਰਾਂ ਦਾ। ਮੈਂ ਫੁੱਲਾਂ ਵਾਂਗੂ ਰੱਖੀ ਸੀ, ਕਿਤੇ ਮਾੜੀ ਚੰਗੀ ਉਹਨੂੰ ਮੈਂ ਕਹਿੰਦੀ ਸੀ, ਭਾਵੇਂ ਕੰਮ ਕਰਦੀ ਭਾਵੇਂ ਨਹੀਂ ਕਰਦੀ, ਮੈਂ ਕਦੇ ਕੁਛ ਨਹੀਂ ਆਖਿਆ। ਹੁਣ ਵੇਖ ਲੈ ਤੇਰੇ ਸਾਹਮਣੇ ਸਾਰਾ ਕੁਝ ਕਰਦੀ ਆ।
ਮੰਮੀ ਹੱਥ ਠਾਲ ਕੇ ਵੀ ਆਵੇ, ਤੁਸੀਂ ਕਿੰਨਾ ਝੂਠ ਬੋਲਿਆ, ਉਹਨੂੰ ਮਾਰਿਆ ਵੀ ਤੁਸੀਂ, ਫੇਰ ਤੁਸੀਂ ਉਲਟਾ ਮੈਨੂੰ ਭੜਕਾਤਾ ਵੀ ਮੈਨੂੰ ਮਾਰਿਆ ਸੁੱਖ ਨੇ। ਇਹ ਕਿੱਡੀ ਮਾੜੀ ਗੱਲ ਆ।
ਤੇ ਉਹ ਮੈਨੂੰ ਧਮਕੀਆਂ ਦਿੰਦੀ ਸੀ ਪੁੱਤ।
ਕਾਹਦੀਆਂ ਧਮਕੀਆਂ ਦਿੰਦੀ? ਉਹਨੇ ਹਥਿਆਰ ਚੁੱਕੇ ਸੀ?
ਹਥਿਆਰ ਨਹੀਂ ਚੁੱਕੇ, ਜ਼ਬਾਨ ਦੇ ਹਥਿਆਰ ਚੁੱਕੇ ਸੀ। ਜ਼ਬਾਨ ਤੋਂ ਆਂਦੀ ਸੀ ਮੈਂ ਆਹ ਕਰ ਦੂੰ ਤੈਨੂੰ, ਉਹ ਕਰ ਦੂੰ, ਮੈਂ ਤੇਰੇ ਮੁੰਡੇ ਨੂੰ ਦੱਸ ਕੇ ਤੇਰੇ ਬਾਹਰ ਖਿਲਾਫ ਕਰ ਦੂੰਗੀ, ਆਪਣੇ ਮੰਮੀ ਡੈਡੀ ਸੱਦ ਲੂੰਗੀ, ਆਹ ਕਰ ਲੂੰ। ਫਿਰ ਮੈਨੂੰ ਵੀ ਸਕੀਮ ਜੀ ਸੁੱਝ ਗਈ ਤੇ ਮੈਂ ਵਰਤ ਲਈ। ਮੈਨੂੰ ਕੀ ਪਤਾ ਸੀ ਇਹਦਾ ਅੰਤ ਆ ਜਾਣਾ ਵਾ ਇੰਨਾ ਮਾੜਾ।
ਨਾ, ਐਡੀ ਮਾੜੀ ਸੋਚ ਮੰਮੀ, ਕੀ ਕਿਉਂ ਏਦਾਂ ਕੀਤਾ ਤੁਸੀਂ? ਕਮ ਸੇ ਕਮ ਇੰਨਾ ਕੁ ਤੇ ਰੱਖਦੇ ਵੀ ਉਹ ਵੀ ਮੇਰੀ ਧੀ ਆ। ਮੰਮੀ ਤੁਹਾਡਾ ਫੋਨ ਆਉਣ ਡਿਆ ਲੱਗਦਾ, ਲੈ ਕੱਟਿਆ ਵੀ ਗਿਆ ਈ।
ਕੋਈ ਨੀ, ਆਉਂਦੇ ਫੋਨ ਤੇ ਬਾਅਦ ਚ ਵੀ ਅਟੈਂਡ ਹੋ ਜਾਊਗਾ। ਤੂੰ ਪਹਿਲਾਂ ਆਪਣਾ ਆਹ ਮਸਲਾ ਹੱਲ ਕਰ। ਮੈਂ ਕੁੜੀ ਨੂੰ ਨਹੀਂ ਜਾਣ ਦੇਣਾ ਪੁੱਤ, ਨਾ ਮੈਂ ਤੈਨੂੰ ਹੱਥੋਂ ਗਵਾਉਣਾ ਚਾਹੁੰਦੀ ਆ ਤੇ ਨਾ ਮੈਂ ਉਹਨੂੰ ਨਾਲ ਭੇਜਣਾ। ਮੇਰਾ ਇੱਥੇ ਇਕੱਲੀ ਦਾ ਕਿੱਦਾਂ ਜੀ ਲੱਗਣਾ ਵਾ, ਤੂੰ ਇਹ ਸੋਚ। ਸਹਿਲ ਤੇ ਬਾਹਰ ਅੰਦਰ ਚਲ ਜਾਂਦਾ ਵਾ, ਇਸੇ ਕਰਕੇ ਤੇ ਤੇਰਾ ਵਿਆਹ ਕੀਤਾ ਸੀ ਕਿ ਘਰ 'ਚ ਰੌਣਕ ਹੋਊਗੀ।
ਮੰਮੀ ਸਹਿਲ ਇੱਥੇ ਹੀ ਆ, ਹੁਣ ਤਿਆਰੀ ਕੀਤੀ ਉਹਨੇ, ਹੁਣ ਉਹਨੂੰ ਮੈਂ ਕੀ ਕਹਾਂ ਤੂੰ ਰਹਿਣ ਦੇ? ਅੱਗੇ ਵੀ ਸਾਰਾ ਕਮਰਾ ਕਮਰਾ ਵੀ ਲੈ ਲਿਆ ਵਾ।
ਕੋਈ ਨੀ, ਮੈਂ ਉਹਨੂੰ ਆਪੇ ਇੱਕ ਵਾਰੀ ਕਹਿ ਤਾ ਤੇ ਉਹਨੇ ਮੇਰੀ ਗੱਲ ਮੰਨ ਜਾਣੀ ਆ, ਉਹ ਸਿਆਣੀ ਆ। ਤੂੰ ਜ਼ਿਆਦਾ ਹੁਣ ਨਿਆਣਾ ਬਣ ਬਣ ਬਹਿਣ ਡਿਆ, ਇੱਕੋ ਜਿੱਦ ਫੜ ਲਈ ਤੂੰ। ਤੇਰਾ ਇਰਾਦਾ ਕਿ ਮੰਮੀ ਨੂੰ ਬਸ ਏਦਾਂ ਹੀ ਮੈਂ ਕਰੀ ਜਾਵਾਂ, ਤੜਫਾਈ ਜਾਵਾਂ।
ਜਾਓ ਫਿਰ ਕਹਿ ਕੇ ਵੇਖ ਲਓ ਇੱਕ ਵਾਰੀ ਆਪ, ਮੈਂ ਤਾਂ ਨਹੀਂ ਕਹਿਣਾ, ਉਹਨੇ ਕਹਿਣਾ ਫੇਰ ਤੈਨੂੰ ਮੰਮੀ ਨੇ ਭੜਕਾਤਾ, ਪਿੱਛੇ ਲੱਗ ਗਿਆ ਤੂੰ ਮੰਮੀ ਦੇ। ਜਾਓ ਕਹਿ ਲਓ ਫਿਰ ਇੱਕ ਵਾਰੀ ਆਪ।
ਤੂੰ ਤਾਂ ਨਹੀਂ ਨਾ ਮੇਰੇ ਨਾਲ ਗੁੱਸੇ, ਤੂੰ ਦੱਸ ਮੇਰੇ ਮੇਰੇ ਨਾਲ ਤੂੰ ਤੇਰੀ ਸੁਲਹ।
ਮੰਮੀ ਮੈਂ ਕਿਹਾ ਵਾ ਮਾਵਾਂ ਨਾਲ ਵੀ ਗੁੱਸੇ ਹੋਇਆ ਜਾਂਦਾ, ਦੱਸੋ।
ਚੱਲ ਫਿਰ ਚੰਗਾ ਪੁੱਤ, ਮੈਂ ਉਹਨੂੰ ਮਨਾ ਲੈਨੀ ਆ, ਪਰ ਤੂੰ ਹੁਣ ਜਿਹੜਾ ਕਿ ਨਹੀਂ ਉਹਨੂੰ ਨੀ ਉਹ ਲੈ ਕੇ ਜਾਣਾ। ਤੂੰ ਆਪਣੀ ਛੁੱਟੀ ਤੇਰੀ ਹੋ ਗਈ ਪੂਰੀ, ਤੂੰ ਜਾ।
ਮੈਂ ਪਾਏ ਬੈਗ 'ਚ ਕੱਪੜੇ, ਕੋਈ ਨਹੀਂ ਤੁਸੀਂ ਸੁੱਖ ਨੂੰ ਪੁੱਛੋ ਕੀ ਕਹਿੰਦੀ।
ਆਹ ਤੂੰ ਖੁਸ਼ੀ ਖੁਸ਼ੀ ਜਾ ਤੇ ਪਰ ਮੈਂ ਸੁੱਖ ਨੂੰ ਨੀ ਪੁੱਤ ਜਾਣ ਦੇਣਾ। ਸੁੱਖ ਨੂੰ ਮੈਂ ਮਨਾ ਲੂੰਗੀ ਆਪੇ, ਮੈਂ ਕਹਿ ਲੈਨੀ ਉਹਨੂੰ।
ਠੀਕ ਆ ਮੰਮੀ, ਚਲੋ ਪਹਿਲਾਂ ਤੁਸੀਂ ਮਨਾਓ, ਜੇ ਕਹਿੰਦੀ ਆ ਠੀਕ ਆ, ਨਹੀਂ ਤੇ ਫਿਰ ਮੈਂ ਕਹਿੰਦਾ ਵਾ।
ਆਹ ਨਹੀਂ, ਮੈਂ ਕਹਿ ਲੂੰਗੀ ਪੁੱਤ, ਉਹ ਮੇਰੇ ਆਖੇ ਲੱਗ ਜਾਣਾ ਉਹਨੇ, ਮੰਨ ਲੈਂਦੀ ਮੇਰੀ ਗੱਲ।
ਠੀਕ ਆ, ਕਹਿ ਲਓ ਫਿਰ। ਮੰਮੀ ਪਹਿਲਾਂ ਹੀ ਇਹੋ ਜਿਹੇ ਗਲਤ ਕੰਮ ਨਾ ਕੀਤੇ ਹੁੰਦੇ ਵੀ ਤੁਸੀਂ ਨਾ ਹੱਥੋਂ ਪਾਈ ਹੁੰਦੇ ਹੋਏ ਹੁੰਦੇ, ਨਾ ਮਾੜਾ ਚੰਗਾ ਬੋਲਿਆ ਹੁੰਦਾ, ਇੱਥੋਂ ਤੱਕ ਨੌਬਤ ਨਹੀਂ ਆਉਣੀ ਹੁਣ ਤਰਲੇ ਮਾਰਨ ਦੀ, ਐਵੇਂ ਮਾਫੀਆਂ ਮੰਗਣ ਵਾਲੀ ਗੱਲ।
ਉਦਾਂ ਜਾਂਦੇ ਰਾਜੀ ਖੁਸ਼ੀ ਤੇ ਮੈਂ ਖੁਸ਼ੀ ਖੁਸ਼ੀ ਜਾਣਾ ਸੀ। ਸਾਬੀ ਵੀ ਨਹੀਂ ਮੰਨਣ ਡੇ ਤੇ ਸਾਰੇ ਹੀ ਸੂਟ ਲੱਲਾ ਆਪਣੇ। ਇੱਥੇ ਵੀ ਵਾਕਿਆ ਪਏ ਕੀ ਕਰਨੇ ਆ।
ਆ ਵੀ ਨੀ ਪਿਆ। ਆ ਤੇ ਮੈਂ ਹਜੇ ਇੱਕ ਵਾਰੀ ਵੀ ਨਹੀਂ ਪਾਇਆ, ਹੁਣ ਮੈਂ ਉੱਥੇ ਜਾ ਕੇ ਹੀ ਪਾਉਂਗੀ।
ਸੁੱਖ ਪੁੱਤਾ ਕੀ ਕਰਨ ਦੀ ਆ?
ਹਾਂਜੀ ਮੰਮੀ। ਤੁਹਾਡੇ ਸਾਹਮਣੇ ਹੀ ਆ, ਸਾਬੇ ਕਹੀ ਜਾਂਦੇ ਕੱਪੜੇ ਪਾ, ਕੱਪੜੇ ਪਾ ਆਪਣੇ, ਤੇ ਮੈਂ
ਨਹੀਂ ਪਾਉਣੇ ਪੁੱਤ ਕੱਪੜੇ, ਨਹੀਂ ਮੈਂ ਜਾਣ ਦੇਣਾ ਤੈਨੂੰ।
ਮੈਂ ਤਾਂ ਅੱਗੇ ਵੀ ਕਹਿੰਨੀ ਵੀ ਮੈਂ ਨਹੀਂ ਜਾਣਾ, ਤੁਸੀਂ ਕਹੋ ਹਾਂ ਸਾਬੀ ਨੂੰ।
ਆਹ ਨਹੀਂ ਜਾਣਾ, ਨਹੀਂ ਮੈਂ ਸਾਬੀ ਨੂੰ ਮਨਾ ਲੂੰਗੀ, ਤੂੰ ਮੰਨੇਗੀ ਤੇ ਉਹ ਵੀ ਮੰਨੂਗਾ। ਇੱਥੇ ਬਹਿ, ਠੰਡੇ ਦਿਮਾਗ ਨਾਲ ਸੋਚ ਪੁੱਤ, ਤੂੰ ਚਲ ਗਈ ਤੇ ਮੇਰੇ ਲਾਗੇ ਕੌਣ ਵਾ?
ਮੰਮੀ ਮੰਮੀ ਮੈਂ ਤਾਂ ਠੰਡੇ ਦਿਮਾਗ ਨਾਲ ਸੋਚਿਆ ਹੀ ਆ, ਸਾਬੀ ਜ਼ਿਆਦਾ ਹਾਈਪਰ ਹੋਏ।
ਕਿੱਦਾਂ ਤੂੰ ਟੈਚੀ ਭਰ ਲਿਆ ਮਿੰਟੋ ਮਿੰਟੀ, ਹੱਦ ਹੋ ਗਈ ਤੇਰੇ ਵਾਲੀ। ਉੱਥੇ ਜਾ ਕੇ ਤੂੰ ਪਾਉਂਗੀ ਕੀ ਗੱਲ? ਇੱਥੇ ਮੈਂ ਤੈਨੂੰ ਲੀੜੇ ਪਾਉਣ ਤੋਂ ਮਨਾ ਕੀਤਾ ਕਦੀ ਦੱਸ? ਹੈਂ ਪੁੱਤ ਮੇਰੇ ਕੋਲ ਗਲਤੀ ਹੋ ਗਈ, ਮੈਂ ਆਪਣੀ ਗਲਤੀ ਦਾ ਮੈਨੂੰ ਅਹਿਸਾਸ ਹੋ ਗਿਆ ਹੁਣ।
ਮੰਮ-
ਏਦਾਂ ਮੇਰਾ ਪੁੱਤ ਵੀ ਰੁੱਸ ਕੇ ਜਾਊਗਾ ਤੇ ਮੇਰੇ ਤੇ ਕੀ ਬੀਤਣੀ ਆ, ਤੇ ਤੈਨੂੰ ਤੂੰ ਵੀ ਚਲ ਗਈ ਨਾਲ।
ਮੰਮੀ ਮੈਂ ਰੁੱਸ ਕੇ ਥੋੜੀ ਜਾਣ ਡਈ ਆ, ਉਹ ਮੈਨੂੰ ਕਹੀ ਜਾਂਦੇ ਚੱਲ ਚੱਲ, ਤੁਹਾਨੂੰ ਪਤਾ ਤੁਹਾਡੇ ਕੱਲ ਦੇ ਮੈਂ ਕੱਪੜੇ ਪੈਕ ਕਰਨ ਡਈ, ਉਹ ਕਹਿੰਦੇ ਅੱਜ ਕਰ ਹੀ ਕਰ, ਸ਼ਾਮਾਂ ਨੂੰ ਜਾਣਾ। ਫਿਰ ਤੁਸੀਂ ਆਪ ਹੀ ਸਮਝਾਓ ਹਾਂ, ਮੈਂ ਨਹੀਂ ਜਾਂਦੀ।
ਨਹੀਂ ਪੁੱਤ ਤੂੰ ਨਹੀਂ ਜਾਣਾ ਮੇਰੀ ਧੀ, ਤੂੰ ਮੈਂ ਐਵੇਂ ਤੈਨੂੰ ਆਖਾਂ ਮੇਰਾ ਇੱਥੇ ਕੌਣ ਮੇਰਾ ਜੀ ਲੱਗਣਾ ਕਿਤੇ।
ਤੇ ਮੰਮੀ ਮੈਨੂੰ ਮੇਰਾ ਵੀ ਨੀ ਤੁਹਾਡੇ ਤੋਂ ਬਗੈਰ ਜੀ ਲੱਗਣਾ, ਜਿੱਦਾਂ ਮਰਜ਼ੀ ਲੜੀ ਤਾਂ ਭਾਵੇਂ ਫੇਰ ਇੱਕ ਦੂਜੇ ਦਾ ਆਪਾਂ ਸਾਥ ਤੇ ਦਿੰਦੀਆਂ ਹੀ ਆ। ਮੰਮੀ ਆਪਾਂ ਹੁਣ ਤੁਸੀਂ ਵੀ ਫਿਰ ਉਹਨੂੰ ਕਹੋ ਵੀ ਅੱਜ ਤੋਂ ਬਾਅਦ ਆਪਾਂ ਨੌ ਸੱਸ ਨੀ ਮਾਵਾਂ ਧੀਆਂ ਬਣ ਕੇ ਰਵਾਂਗੇ।
ਮੈਂ ਕਹਿੰਦੀ ਵੀ ਪੁੱਤ ਮੈਂ ਤੈਨੂੰ ਫੁੱਲਾਂ ਵਾਂਗੂ ਰੱਖੂੰ, ਧੀਆਂ ਵਾਂਗੂ ਧੀ ਬਣਾ ਕੇ ਰੱਖੂੰਗੀ, ਪਰ ਤੂੰ ਮੇਰੇ ਗਾੜੀ ਬੋਲਣਾ ਨਹੀਂ, ਬਸ ਇੱਕੋ ਹੀ ਇਹੋ ਗਲਤੀ, ਮੈਨੂੰ ਗੁੱਸਾ ਨਹੀਂ ਚੜਾਉਣਾ ਤੂੰ, ਮੈਂ ਤੈਨੂੰ ਐ ਰੱਖੂੰ ਪਿਆਰ ਨਾਲ।
ਨਹੀਂ ਮੰਮੀ ਬੋਲਦੀ ਮੈਂ ਅੱਜ ਤੋਂ ਬਾਅਦ, ਮੇਰਾ ਵੀ ਪ੍ਰੋਮਿਸ ਆ।
ਚੱਲ ਠੀਕ ਆ, ਜਦੋਂ ਮੇਰੀ ਧੀ ਮੇਰੇ ਵੱਲ ਆ ਤੇ ਮੈਂ ਫਿਰ ਕਿਉਂ ਏਦਾਂ ਕਰਾਂ?
ਨਹੀਂ ਬੋਲਦੀ ਮੰਮੀ, ਪੱਕੀ ਗੱਲ ਵਾ। ਜਿੱਦਾਂ ਮੈਂ ਆਪਣੀ ਮਾਂ ਨੂੰ।
ਕੋਈ ਨੀ, ਉਹਨੂੰ ਮੈਂ ਆਪਣੇ ਪੁੱਤ ਨੂੰ ਮਨਾ ਲੂੰਗੀ, ਮੇਰੀ ਧੀ ਮੰਨ ਗਈ ਹੈ ਨਾ, ਮੈਨੂੰ ਇੰਨਾ ਹੀ ਬੜੀ ਠੰਡ ਪੈ ਗਈ। ਭਾਵੇਂ ਜਿੱਦਾਂ ਮਰਜ਼ੀ, ਚਲੋ ਮੇਰੇ ਕੋਲ ਗਲਤੀ ਹੋ ਗਈ ਪੁੱਤ, ਮੈਂ ਤੈਨੂੰ ਕਿੱਥੇ ਐਵੇਂ ਕੂੜੇ ਜਿਹੇ ਮੂੰਹ ਤੇ ਚਪੇੜ ਮਾਰਤੀ, ਮੈਨੂੰ ਵੀ ਬੜਾ ਤਰਸ ਆਇਆ ਸੀ, ਪਰ ਤੂੰ ਮੇਰੇ ਗਾੜੀ ਆਕੜ ਦੀ ਬਹੁਤਾ ਸੀ ਨਾ, ਤਾਂ ਕਰਕੇ ਮੈਨੂੰ ਗੁੱਸਾ ਆ ਗਿਆ।
ਕੋਈ ਨੀ ਮੰਮੀ ਮੈਂ ਹੀ ਤੇ ਮੰਮੀ ਆਹ ਗੱਲ ਤੁਸੀਂ ਮੇਰੀ ਗੱਲ ਸੁਣੋ, ਆਹ ਗੱਲ ਉਦੋਂ ਹੀ ਦੱਸ ਦਿੰਦੇ ਆ ਵੀ ਪਲਾਂਟ ਮੈਂ ਸਹਿਲ ਵਾਸਤੇ ਰੱਖ ਲਿਆ, ਤੇ ਆਪਾਂ ਕੀ ਕਹਿਣਾ ਸੀ ਨਾਲੇ ਜੇ ਕੱਲ ਨੂੰ ਉਹ
ਪੁੱਤ ਮੈਂ ਕਿਹੜਾ ਸਹਿਲ ਨੂੰ ਵੇਚ ਕੇ ਦੇਤਾ ਜਾਂ ਕਿੱਦਾਂ, ਮੈਂ ਤੇ ਇਹੋ ਸੋਚਿਆ ਕਿ ਸਹਿਲ ਨੂੰ ਕਿਤੇ ਬਾਹਰ ਅੰਦਰ ਘਲਾਉਂਗੀ ਤੇ ਪਲਾਟ ਚਾਹੇ ਗਹਿਣੇ ਰੱਖ ਲਾਂਗੇ ਜਾਂ ਵੇਚ ਲਾਂਗੇ, ਥੋੜੇ ਬਾਹਲੇ ਪੈਸੇ ਤੇ ਹੈਗੇ ਸੀ।
ਚਲ ਮੰਮੀ ਜਿੱਦਾਂ ਵੀ ਆ ਤੁਸੀਂ ਦੱਸ ਦਿੰਦੇ।
ਚਲੋ ਮੇਰੇ ਕੋਲ ਵੀ ਗਲਤੀ ਹੋ ਗਈ ਆ ਤੇ ਚੱਲ ਮੈਂ ਆਪਣੀ ਗਲਤੀ ਮੰਨਣ ਡਈ ਆ।
ਤੁਸੀਂ ਅੰਦਰ ਹੀ ਅੰਦਰ ਆਪਣੀਆਂ ਸਕੀਮਾਂ ਸੋਚਦੇ ਰਹੇ, ਜੇ ਮੈਂ ਸਾਬੇ ਨੂੰ ਦੱਸਿਆ, ਸੁੱਖ ਨੂੰ ਦੱਸਿਆ, ਇਹਨਾਂ ਨੇ ਮੰਨਣਾ ਨੀ। ਕਿੱਦਾਂ ਨਹੀਂ ਮੰਮੀ ਮੰਨਣਾ, ਆਪਾਂ ਤੁਹਾਡੇ ਤੋਂ ਕਿਹੜੇ ਬਾਹਰੇ ਆ।
ਇਹੋ ਮੇਰੇ ਮਨ 'ਚ ਉਹ ਜਿੱਦਾਂ ਬੰਦੇ ਦੇ ਮਨ 'ਚ ਗੱਲ ਆਈ ਜਾਂਦੀ ਆਈ ਜਾਂਦੀ, ਉਹ ਮੇਰੇ ਮਨ 'ਚ ਆਈ ਗਈ ਨਾ ਕਿ ਹਣਿਆ ਸਭ ਵੀ ਮੰਨੇ ਕਿ ਨਾ ਮੰਨੇ, ਪਰ ਓਦਾਂ ਮੇਰੇ ਪੁੱਤ ਨੇ ਤਾਂ ਕਦੀ ਮੈਂ ਐਵੇਂ ਤੈਨੂੰ ਆਖਾਂ ਕਿ ਰੁਪਈਏ ਦਾ ਹਿਸਾਬ ਨਹੀਂ ਮੇਰੇ ਕੋਲ ਕਦੀ ਉਹਨੇ ਪੁੱਛਿਆ, ਮੇਰੇ ਕੋਲ ਪੈਸੇ ਲੈਂਦਾ, ਮੇਰੇ ਕੋਲ ਸਭ ਕੁਛ ਕਰਦਾ ਹੈ।
ਤੇ ਮੰਮੀ ਗਾਂਹ ਵੀ ਨੀ ਪੁੱਛੂਗਾ, ਗਾਂਹ ਵੀ ਤੁਹਾਨੂੰ ਹੀ ਪੈਸੇ ਮਿਲਣਗੇ, ਮੈਂ ਤੁਹਾਡੇ ਕੋਲ ਹੀ ਖਰਚਾ ਲਿਆ ਕਰੂੰਗੀ। ਜੇ ਅੱਗੇ ਨਹੀਂ ਨਾ ਰੁਪਈਏ ਦਾ ਹਿਸਾਬ ਪੁੱਛਦਾ ਤੇ ਮੈਂ ਗਾਂਹ ਵੀ ਨਹੀਂ ਪੁੱਛੂਗਾ, ਤੇ ਤੁਹਾਨੂੰ ਮੰਮੀ ਮੈਂ ਵੀ ਨਹੀਂ ਪੁੱਛੂਗੀ। ਪਰ ਤੁਸੀਂ ਵੀ ਨਹੀਂ ਹੁਣ ਮੇਰੇ ਕੋਲ ਕਿਸੇ ਗੱਲ ਦਾ ਪਰਦਾ ਰੱਖਣਾ ਤੇ ਮੈਂ ਵੀ ਨਹੀਂ। ਹੁਣ ਸਾਡਾ ਮਾਵਾਂ ਧੀਆਂ ਦਾ ਇੱਕ ਪੜਦਾ ਜੇ।
ਠੀਕ ਠੀਕ ਆ ਪੁੱਤ, ਮੈਂ ਨਾ ਪਰਦਾ ਰੱਖੂੰਗੀ, ਮੇਰੀ ਤਾਂ ਉਮਰ ਵੱਧ ਜਾਣੀ ਜੇ ਤੂੰ ਇੰਨੀ ਗੱਲ ਕਹਿਤੀ ਆ ਤੇ ਮੈਂ ਕਿਉਂ ਪਰਦਾ ਰੱਖਣਾ ਵਾ।
ਕੋਈ ਨੀ ਮੰਮੀ, ਆਪਾਂ ਹੁਣ ਸਹਿਲ ਦੀ ਗੱਲ, ਆਪਾਂ ਰਲ ਮਿਲ ਕੇ ਉਹਨੂੰ ਬਾਹਰ ਘੱਲਾਂਗੇ, ਜੋ ਵੀ ਜਿੱਦਾਂ ਵੀ ਕਰਨਾ ਪਿਆ ਸਾਰਾ ਕੁਝ ਕਰਾਂਗੇ।
ਆਹੋ
ਬਾਕੀ ਮੇਰੇ ਮੰਮੀ ਡੈਡੀ ਵੀ ਕਹਿੰਦੇ ਸੀ ਕਿ ਜਦੋਂ ਸਹਿਲ ਨੇ ਬਾਹਰ ਅੰਦਰ ਜਾਣਾ, ਕੋਈ ਨੀ ਆਪਾਂ ਵੀ ਮਦਦ ਕਰ ਦਾਂਗੇ, ਉਹਨਾਂ ਨੇ ਵੀ ਮਦਦ ਕਰ ਦੇਣੀ।
ਆਹ ਤੇ ਪੁੱਤ ਮੈਨੂੰ ਮੈਨੂੰ ਹੋਰ ਕੀ ਚਾਹੀਦਾ, ਇਹਨਾਂ ਦੇ ਅੱਗੇ ਦੋ ਅੱਖਾਂ ਭਾਲਦਾ ਵਾ। ਜਦੋਂ ਤੂੰ ਮੇਰੇ ਨਾਲ, ਤੂੰ ਮੇਰੇ ਵੱਲ, ਰਿਸ਼ਤੇਦਾਰ ਮੇਰੇ ਨਾਲ ਵਾ। ਰਿਸ਼ਤੇਦਾਰ ਤੇ ਆਂਦੇ ਹੁੰਦੇ ਸਰਾਣੇ ਦੀ ਬਾਂਹ ਹੁੰਦੀ ਹੈ ਨੇੜੇ ਦਾ ਥਾਂ, ਤੇ ਜਦੋਂ ਉਹ ਮੇਰੇ ਨਾਲ ਵੱਲ ਵਾ ਤੇ ਮੈਨੂੰ ਕੀ ਲੋੜ ਵਾ ਧੱਕੇ ਖਾਣ ਦੀ।
ਤੇ ਹੋਰ ਹੋਰ ਮੰਮੀ, ਮੇਰੀ ਮੰਮੀ ਡੈਡੀ ਵੀ ਕਹਿੰਦੇ, ਮੇਰੀ ਭੂਆ ਨੇ ਮਾਸੀਆਂ ਨੇ ਵੀ ਬਥੇਰੀ ਮਦਦ ਕਰ ਦੇਣੀ, ਤੇ ਸਹਿਲ ਦੀ ਟੈਨਸ਼ਨ ਨਾ ਲਓ, ਸਾਰਿਆਂ ਦੇ ਸੈੱਟ ਹੋ ਜਾਣਾ, ਆਪੇ ਬਾਅਦ ਚ ਦਿੱਤੇ ਜਾਣਗੇ ਉਹਨਾਂ ਦੇ।
ਪੁੱਤ ਮੈਨੂੰ ਨਹੀਂ ਪਤਾ ਤੂੰ ਇੰਨੀ ਸਿਆਣੀ ਵੀ ਹੈਗੀ, ਮੈਂ ਤਾਂ ਸਮਝਿਆ ਕਿ ਏਦਾਂ ਅੜਬੀ ਆ, ਗੁੱਸੇ ਵਾਲੀ ਆ। ਤੇ ਜੇ ਤੂੰ ਇੰਨੀ ਸਿਆਣੀ, ਪਹਿਲਾਂ ਮੈਨੂੰ ਪਤਾ ਹੁੰਦਾ ਇੰਨੀ ਸਿਆਣੀ ਬਣ ਕੇ ਰਹਿਣ ਵਾਲੀ ਤੂੰ ਧੀ ਆ, ਤੇ ਮੈਂ ਤਾਂ ਕਦੀ ਵੀ ਨਾ ਤੇਰੇ ਤੇ ਹੱਥ ਚੁੱਕਦੀ।
ਮੰਮੀ ਆ ਮੈਨੂੰ ਵੀ ਹੁਣ ਅਹਿਸਾਸ ਹੋਇਆ, ਤੁਹਾਨੂੰ ਮੈਂ ਕੱਲ ਰੋਂਦਿਆਂ ਵੇਖ ਲਿਆ ਸੀ ਨਾ, ਫਿਰ ਮੈਨੂੰ ਵੀ ਬੜਾ ਫੀਲ ਹੋਇਆ ਵੀ ਹਾਏ ਜੇ ਮੇਰਾ ਹੀ ਭਰਾ ਜੋਬਨ ਏਦਾਂ ਕਰੂ ਮੇਰੀ ਮੰਮੀ ਨਾਲ, ਫਿਰ ਮੈਂ ਉਧਰ ਵਾਲੇ ਪਾਸੇ ਸੋਚਿਆ ਤੇ ਫਿਰ ਮੈਨੂੰ ਅਹਿਸਾਸ ਹੋਇਆ ਵੀ ਵਾਕਈ ਜੇ ਮੇਰੀ ਮਾਂ ਨਾਲ ਏਦਾਂ ਹੋਵੇ ਤੇ ਮੈਂ ਬਰਦਾਸ਼ਤ ਕਰ ਲੂੰਗੀ।
ਉਹ ਵੀ ਧੀਏ ਤੂੰ ਸਾਸ ਕੀਤਾ, ਤੈਨੂੰ ਸਮਝ ਲੱਗੀ। ਤੇ ਕਈ ਤੇ ਸੋਚਦੀਆਂ ਹੀ ਨਹੀਂ ਆ ਕੁਛ ਵੀ, ਅਗਲੀਆਂ ਆਪਣੀ ਮਾਂ ਦਾ ਕੀ ਅ, ਸੱਸ ਦਾ ਕੀ ਸੋਚਣਾ, ਅਗਲੀਆਂ ਤਾਂ ਮਾਂ ਦਾ ਵੀ ਨਹੀਂ ਸੋਚਦੀਆਂ ਕਿ ਮਾਂ ਨੂੰ ਮਗਰ ਏਦਾਂ ਸਾਡੀ ਕੋਈ ਟੱਕਰ ਗਈ ਮਾੜੀ ਤੇ ਕੀ ਬਣੂਗਾ।
ਤੇ ਹੋਰ ਮੰਮੀ ਉੱਥੇ ਤੇ ਚੱਲ ਮੈਂ
ਇਹ ਤੇ ਤੇਰੀ ਸ਼ਾਬਾਸ਼ ਏ, ਸ਼ਾਬਾਸ਼ ਏ ਤੇਰੇ, ਤੂੰ ਇਹ ਗੱਲ ਸੋਚੀ ਆ। ਤੇ ਮੈਂ
ਤੇ ਮੰਮੀ ਉੱਥੇ ਤੇ ਚੱਲ ਮੈਂ ਧੀ ਹੈਗੀ, ਆਪਣੀ ਮਾਂ ਦਾ ਦੁੱਖ ਸੁਣ ਲੂੰ, ਫਿਰ ਮੈਨੂੰ ਤੁਹਾਡੇ ਵੱਲੋਂ ਆਇਆ ਵੀ ਤੁਹਾਡੀ ਕਿਹੜੀ ਧੀ, ਤੁਸੀਂ ਕਿਹਦੇ ਨਾਲ ਦੁੱਖ ਸੁੱਖ ਸਾਂਝਾ ਕਰਨਾ ਵਾ।
ਮੇਰੀ ਅੱਜ ਤੋਂ ਭੈਣਾ ਤੂੰ ਹੀ ਧੀ ਤੇ ਤੂੰ ਹੀ ਨੂੰਹ।
ਮੰਮੀ ਕੋਈ ਨੀ, ਆਪਾਂ ਵੀ ਹੁਣ ਮਾਵਾਂ ਧੀਆਂ ਬਣ ਕੇ ਰਹਿੰਦੇ, ਕੋਈ ਗੱਲ ਨੀ। ਆਓ ਵੇਖੋ ਖਲੋਤੇ ਸੁਣ ਨੀ ਡਏ ਸਭ ਹੀ ਸਾਰਾ ਕੁਛ, ਉਹਨਾਂ ਨੂੰ ਪਤਾ ਲੱਗ ਹੀ ਗਿਆ ਵਾ, ਕੋਈ ਨੀ ਬਾਕੀ ਮੈਂ ਗੱਲ ਕਰ ਲੈਣੀ।
ਉਹਨੂੰ ਉਹਨੂੰ ਇੰਨਾ ਪਤਾ ਲੱਗ ਗਿਆ ਕਿ ਜਦੋਂ ਇਹਨਾਂ ਦੀ ਸੁਲਾਹ ਹੋ ਗਈ ਤੇ ਸਾਬੀ ਨੇ ਮੰਨ ਹੀ ਜਾਣਾ ਵਾ।
ਹਾਂਜੀ, ਨਾਲੇ ਮੰਮੀ ਉਹ ਤੇ ਅੱਗੇ ਨਹੀਂ ਖੜ ਕੇ ਖੁਸ਼ ਮੈਨੂੰ। ਚਲੋ ਕੋਈ ਨੀ ਮੰਮੀ, ਹੁਣ ਤੁਸੀਂ ਬਹੋ ਤੇ ਹੁਣ ਮੈਂ ਤੁਹਾਡੇ ਵਾਸਤੇ ਕਰਾਰੀ ਜੀ ਪਨੀਰ ਦੀ ਸਬਜ਼ੀ ਬਣਾਵਾਂ। ਹੈਂ?
ਪਨੀਰ ਖਵਾ ਖਵਾ ਕੇ ਮੋਟਿਆਂ ਕਰ ਦੋ ਮੈਨੂੰ ਹੋਰ।
ਨਹੀਂ ਮੰਮੀ, ਤੁਹਾਡਾ ਤਾਂ ਫੇਵਰੇਟ ਆ, ਥੋੜਾ ਥੋੜਾ ਕਰਦੇ ਲੈਂਦੇ ਲੈਂਦੇ ਤੁਸੀਂ ਖਾ ਹੀ ਲੈਂਦੇ ਜੇ।
ਹਾਂ ਚੱਲ ਖਾ ਲਈਦਾ ਥੋੜਾ ਥੋੜਾ ਪੁੱਤ, ਫਿਰ ਆਖੀ ਦਾ ਲਵੇਰਾ ਹੈਗਾ। ਤੇ ਮੈਨੂੰ ਇਹ ਹੁੰਦਾ ਸੀ ਵੀ ਮੇਰੇ ਬਹਾਨੇ ਨਾਲ ਮੇਰਾ ਪੁੱਤ ਵੀ ਖਾਈ ਜਾਊਗਾ ਵੀ ਆਇਆ ਵਾ।
ਖਾਈ ਜਾਏ।
ਫਿਰ ਬਹੁਤਾ ਮੈਂ ਉਹਦਾ ਵੀ ਨਹੀਂ ਨਾ ਨਾਂ ਲੈਂਦੀ ਵੀ ਸਾਬੀ ਦਾ ਕਰਕੇ ਵੀ ਬਣਾ ਸੁੱਖ, ਤੇ ਮੈਂ ਆਖਦੀ ਨਹੀਂ ਚੱਲ ਮੇਰਾ ਨਾਂ ਲੱਗਦਾ ਤੇ ਮੇਰਾ ਹੀ ਲੱਗਣ ਦੇ, ਤਾਂ ਮੈਂ ਨਹੀਂ ਬਣਾ ਲਿਆ।
ਹਾਂ ਚਲੋ ਕੋਈ ਨੀ। ਤੇ ਮੰਮੀ ਮੇਰੀ ਗੱਲ ਸੁਣੋ, ਹੁਣ ਸਾਬੀ ਨੇ ਅੱਜ ਚੱਲ ਜਾਣਾ ਵਾ ਤੇ ਆਪਾਂ ਸ਼ਾਮਾਂ ਨੂੰ ਸੂਟ ਲੈ ਆਈਏ ਕਿ ਜਾ ਕੇ ਸਾਬੀ ਦੇ ਨਾਲ।
ਹਾਂ
ਫਤਿਹ ਕੀ ਗੱਡੀ ਲੈ ਲੈਨੇ ਤੇ ਗੱਡੀ ਤੇ ਦੋਵੇਂ ਜਾਣੀਆਂ ਹੀ ਜਾਂਦੀਆਂ।
ਚਲੋ ਠੀਕ ਆ, ਲੈ ਆਵਾਂਗੇ।
ਠੀਕ ਆ, ਮੋਟੇ ਸਿਆਲ ਵਾਲੇ ਲੈ ਆਈਏ।
ਠੀਕ ਆ ਪੁੱਤ, ਠੀਕ। ਚੱਲ ਲੈ ਆਉਂਦੇ ਪੁੱਤ।
ਹਾਂ, ਮੈਂ ਨਾਲੇ ਸਾਬੀ ਨਾਲ ਗੱਲ ਕਰ ਲਾ ਤੇ ਫਿਰ ਹੁਣ ਸ਼ਾਮਾਂ ਨੂੰ ਜਾਣਾ ਜੇ, ਠੀਕ ਆ?
ਪੱਕਾ ਪੱਕਾ ਪੁੱਤ, ਮੈਂ ਆਪਣੀ ਧੀ ਨੂੰ ਇੱਕ ਦੇ ਵੀ ਦੋ ਲੈ ਕੇ ਦਊਂਗੀ।
ਹਾਂ ਚਲੋ ਮੈਂ
ਮੇਰੀ ਧੀ ਬਣੀ ਆ, ਇੱਕ ਨੂੰਹ ਨੂੰ ਲੈ ਕੇ ਦਊਂ, ਇੱਕ ਧੀ ਨੂੰ ਲੈ ਕੇ ਦਊਂ।
ਚਲੋ ਠੀਕ ਆ ਮੰਮੀ।
ਚੱਲ ਠੀਕ। ਵੇਖ ਕਿੱਦਾਂ ਟੈਚੀ ਭਰ ਲਿਆ ਤੇ ਇਹ ਮੈਂ ਹੁਣ ਚੁੱਕਦੀ, ਇਹਦੇ ਚ ਫੌਜੀ ਲੀੜੇ ਪਾ ਕੇ ਖੜੂਗਾ। ਮੈਨੂੰ ਤੇ ਨੂੰਹ ਦੇ ਨਾਲ ਧੀ ਵੀ ਮਿਲ ਗਈ, ਹੱਸਦਾ ਖੇਡਦਾ ਪਰਿਵਾਰ। ਮਹਾਰਾਜ ਸੁੱਖ ਰੱਖੀ, ਸਭ ਕੁਛ ਏਦਾਂ ਹੀ ਸਹੀ ਸਲਾਮਤ ਰੱਖੀ ਹੈਂ, ਹੱਸਦੇ ਵਸਦੇ ਵੀ ਦਿਖਣ ਮੈਨੂੰ ਅੱਖਾਂ ਗਾੜੀ।
ਮੈਂ ਬਹੁਤ ਵੱਡੀ ਗਲਤੀ ਕਰ ਲਈ ਸੀ, ਮੈਂ ਗਲਤੀ ਦਾ ਅਹਿਸਾਸ ਕਰ ਲਿਆ ਤੇ ਮੈਂ ਹੁਣ ਠੀਕ ਹੋ ਗਿਆ ਸਭ ਕੁਝ। ਜੇ ਮੈਂ ਗਲਤੀ ਨਾ ਮੰਨਦੀ ਤੇ ਮੈਨੂੰ ਧੀ ਕਿੱਥੋਂ ਮਿਲਣੀ ਸੀ? ਨੂੰਹ ਦੇ ਨਾਲ ਨਾਲ ਮੈਨੂੰ ਇੱਕ ਧੀ ਮਿਲੀ ਆ। ਇਹ ਇੱਕ ਮੈਨੂੰ ਪਰਮਾਤਮਾ ਨੇ ਅਕਲ ਦਿੱਤੀ ਆ ਕਿ ਮੈਂ ਆਪਣੀ ਗਲਤੀ ਮੰਨੀ ਆ ਤੇ ਫੇਰ ਹੀ ਮੈਨੂੰ ਧੀ ਮਿਲੀ ਨਾ। ਤੇ ਜੇ ਮੈਂ ਆਪਣੀ ਆਕੜ 'ਚ ਰਹਿੰਦੀ ਤੇ ਫਿਰ ਮੈਨੂੰ ਨੂੰਹ ਵੀ ਨਹੀਂ ਸੀ ਮਿਲਣੀ, ਧੀ ਵੀ ਨਹੀਂ ਸੀ ਮਿਲਣੀ, ਪੁੱਤ ਵੀ ਮੇਰੇ ਹੱਥੋਂ ਨਿਕਲ ਜਾਣਾ ਸੀ। ਚਲੋ ਹੁਣ ਪੁੱਤ ਨੂੰ ਮਨਾਉਣ ਦਾ ਤੇ ਸੁੱਖ ਦਾ ਮਿੰਟ ਦਾ ਕੰਮ ਵਾ, ਉਹਨੇ ਕਹਿ ਕੂ ਕੇ ਮਨਾ ਲੈਣਾ ਵਾ ਤੇ ਮੇਰਾ ਪੁੱਤ ਅੱਗੇ ਮੇਰੇ ਵੱਲ ਹੋ ਜਾਂਦਾ, ਕੋਈ ਏਡੀ ਗੱਲ ਨਹੀਂ ਆ। ਚਲੋ ਵਾਹਿਗੁਰੂ ਦਾ ਦਿੱਤਾ ਮੈਨੂੰ ਸਭ ਕੁਝ ਮਿਲ ਗਿਆ ਵਾ ਹੁਣ। ਚਲੋ ਸੁੱਖੀ ਸ਼ਾਂਤੀ ਹੁਣ ਮੇਰਾ ਪੁੱਤ ਜਾਵੇ ਬਾਹਰ ਤੇ ਹੁਣ ਮੈਨੂੰ ਰੱਬ ਬਾਜੀ ਕੋਈ ਦੇ ਦੇ, ਨਿੱਕੀ ਜਿਹੀ ਕੋਈ ਧੀ ਪੁੱਤ ਕੁਛ ਦੇ ਦੇ, ਘਰ 'ਚ ਸਾਡੇ ਹੋਰ ਰੌਣਕਾਂ ਵਧਣ। ਪਰਮਾਤਮਾ ਹੀ ਆ ਸੱਚੇ ਪਾਤਸ਼ਾਹ ਦੇਣ ਵਾਲਾ, ਜਿਹੜਾ ਦੇ ਕੇ ਪਿੱਛੋਂ ਨਹੀਂ ਤੁੰਦਾ, ਉਹ ਹੀ ਆ ਮਾਲਕ। ਤੇ ਹੁਣ ਮੈਂ ਆਪਣੇ ਪੁੱਤ ਨੂੰ ਵੀ ਵੇਖਾਂ ਤੇ ਨੂੰਹ ਨੂੰ ਵੀ ਵੇਖਾਂ, ਧੀ ਨੂੰ ਵੀ। ਤੇ ਟੈਚੀ ਟੂਚੀ ਮੈਂ ਕਰਾਂ ਉਹਦੇ ਬੰਦ, ਇਹ ਟੈਚੀ ਹੁਣ ਨਹੀਂ ਮੈਂ ਜਾਣ ਦੇਣੇ।
ਹੁਣੇ ਤੇ ਇੱਥੇ ਖਲੋ ਕੇ ਸੁਣ ਡੇ ਸੀ ਤੇ ਬਹਿ ਗਏ ਹੁਣ।
ਸੁਣ ਡਿਆ ਸੀ ਮੈਂ, ਹੁਣ ਤੁਹਾਡੀ ਰਲੀ ਮਿਲੀ ਭੁਗਤ ਹੋ ਗਈ ਹੈ ਕਿ ਪੂਰੀ।
ਵੇਖ ਲਓ, ਸਾਨੂੰ ਇੱਕ ਰਿਸ਼ਤਾ ਮੈਨੂੰ ਹੋਰ ਮਿਲ ਗਿਆ ਇੱਥੇ ਵੀ ਮਾਂ ਦਾ। ਹੁਣ ਅੱਗੇ ਮੇਰੀ ਸੱਸ ਹੀ, ਹੁਣ ਮੇਰੀ ਮਾਂ ਵਾ। ਵੇਖ ਲਓ, ਸਾਡੀ ਹੁਣ ਸੁਲਾਹ ਹੋ ਗਈ ਆ ਤੇ ਹੁਣ ਤੁਸੀਂ ਵੀ ਖਹਿੜਾ ਛੱਡੋ ਸਾਬੀ। ਕੋਈ ਨਹੀਂ, ਮੈਂ ਜੇ ਤੁਸੀਂ ਮੈਨੂੰ ਖੜਨਾ ਵਾ ਨਾ ਬਾਅਦ ਚ ਕਿਤੇ ਸਹੀ ਚੱਲ ਜਾਂਗੇ, ਓਦਾਂ ਹੀ ਮਹੀਨੇ ਕੁ ਵਾਸਤੇ ਲੈ ਜਿਓ, ਜਾਈ ਜੇ ਛੁੱਟੀ ਆ ਉਦੋਂ ਘੁੰਮ ਫੇਰ ਆਵਾਂਗੇ, ਪਰ ਹੁਣ ਨਹੀਂ ਮੈਂ ਜਾਣਾ ਆਪਣੀ ਮਾਂ ਨੂੰ ਛੱਡ ਕੇ।
ਮੈਂ ਕਦੋਂ ਕਿਹਾ ਸੀ ਤੈਨੂੰ ਖੜਨਾ? ਤੂੰ ਤੇ ਆਪ ਹੀ ਕਹਿੰਦੀ ਮੈਂ ਤੇਰੇ ਨਾਲ ਜਾਣਾ, ਮੈਂ ਤੇਰੇ ਨਾਲ ਜਾਣਾ।
ਅੱਛਾ ਜੀ, ਆ ਜਦੋਂ ਤੁਸੀਂ ਸੁਣਿਆ ਸੀ ਤੇ ਹੁਣ ਤੁਸੀਂ ਕਿਹਾ ਵੀ ਮੈਂ ਤੈਨੂੰ ਕਰਨਾ ਵਾ।
ਹਾਂ,
ਉਹ ਤੇ ਜਦੋਂ ਮੈਂ ਤੁਹਾਨੂੰ ਨਹੀਂ ਸੱਚਾਈ ਦਾ ਪਤਾ, ਉਦੋਂ ਮੈਂ ਕਿਹਾ ਸੀ ਵੀ ਮੈਂ ਜਾਣਾ।
ਹੁਣ ਤੇਰੀ ਮਰਜ਼ੀ, ਉਹ ਜਾਣਾ ਨਹੀਂ ਜਾਣਾ ਉਹ ਤੇਰੀ ਮਰਜ਼ੀ ਆ, ਪਰ ਪਿੱਛੋਂ ਲੜਾਈ ਨਹੀਂ ਚਾਹੀਦੀ।
ਹੁਣ ਨਹੀਂ ਲੜਾਈ ਹੁੰਦੀ, ਜੇ ਤੁਹਾਨੂੰ ਹੁਣ ਮੌਕਾ ਮਿਲੂਗਾ ਤੇ ਗੱਲ। ਜਦੋਂ ਹੁਣ ਬਾਣੀ ਆਪਾਂ ਮਾਵਾਂ ਧੀਆਂ ਗਈਆਂ ਤੇ ਹੁਣ ਸਾਡੀ ਲੜਾਈ ਕਾਹਦੀ ਹੋਣੀ? ਲੜਾਈ ਪਤਾ ਕਿਹਦੀ ਹੁੰਦੀ ਆ? ਨਹੁੰ ਸੱਸ ਦੀ। ਸਮਝ ਲੱਗੀ?
ਤੇ ਕੋਈ ਪਤਾ ਨਹੀਂ ਉਹ ਦਲ ਬਦਲ ਨਾ ਜਾਵੇ।
ਨਹੀਂ ਬਦਲਦਾ, ਹੁਣ ਨਹੀਂ ਪੱਕਾ ਬਦਲਦਾ। ਹੁਣ ਸਾਡਾ ਦੋਵਾਂ ਜੀਆਂ ਮਤਲਬ ਦੋਵੇਂ ਹੀ ਜੀ ਹੋ ਗਏ ਆਪਾਂ, ਮਤਲਬ ਮੈਂ ਤੇ ਮੇਰੀ ਸੱਸ, ਮੰਮੀ ਮੇਰੀ, ਹੁਣ ਸਾਡੀ ਇੱਕੋ ਗੱਲ ਹੋਇਆ ਕਰਨੀ ਆ। ਹੁਣ ਤੁਸੀਂ ਬੇਫਿਕਰੇ ਹੋ ਕੇ ਆਪਣੀ ਛੁੱਟੀ ਕੱਟ ਕੇ ਜਾਓ ਤੇ ਜਾ ਕੇ ਡਿਊਟੀ ਕਰੋ।
ਚੰਗਾ ਚੰਗਾ, ਇੰਨੀ ਵੀ ਤੂੰ ਮਿੱਠੀ ਨਾ ਹੋ, ਕਿਤੇ ਫੇਰ ਨਾ ਚਪੇੜਾਂ ਖਾ ਲਈ।
ਜਾਓਗਾ ਫਿਰ ਤੁਸੀਂ ਤੇ ਗੱਲ ਕੀ ਕਹਿੰਦੇ ਹੁੰਦੇ, ਠੰਡੀ ਨਹੀਂ ਪਾਉਣੀ ਉਹਨੂੰ, ਗੱਲ ਨੂੰ ਵਧਾਉਣੀ ਆ।
ਉਹ ਮੈਂ ਤੇ ਠੰਡੀ ਪਾਤੀ ਆ, ਸ਼ੁਕਰ ਆ ਰੱਬ ਦਾ ਵੀ ਠੰਡੀ ਪੈ ਗਈ ਆ ਗੱਲ।
ਹੂੰ
ਆਪਾਂ ਨਹੀਂ ਪੈਰ ਪੁੱਟਿਆ ਤੇ ਸਾਡਾ ਘਰ ਟੁੱਟਣੋਂ ਬਚ ਗਿਆ। ਜੇ ਆਪਾਂ ਪੈਰ ਪੁੱਟ ਲੈਨੇ ਨਾ, ਆਪਾਂ ਪੱਕਾ ਹੀ ਘਰੋਂ ਬਾਹਰ ਦੇ ਹੋ ਜਾਣਾ ਸੀ।
ਚਲੋ।
ਹੁਣ ਉੱਥੇ ਜਾਣੇ, ਉੱਥੋਂ ਜਿੱਥੇ ਯੂਨਿਟ ਦੀ ਬਦਲੀ ਹੁੰਦੀ ਉੱਥੇ ਨਾਲ ਹੀ ਤੈਨੂੰ ਖੜਨਾ ਪੈਣਾ ਸੀ, ਤੇ ਫੇਰ ਘਰ ਕਿੰਨੇ ਆਉਣਾ ਸੀ?
ਹੂੰ।
ਫੇਰ ਗਿੱਜ ਜਾਣਾ ਸੀ, ਸ਼ਹਿਰੀ ਹੋ ਜਾਣਾ ਸੀ ਆਪਾਂ।
ਗਾਂ ਦੀ
ਫੇਰ ਤੇਰੇ ਬੋਲ ਹੋਣੇ ਵੀ ਸ਼ਹਿਰ ਚ ਲਈਏ ਥਾਂ, ਉੱਥੇ ਕੋਠੀ ਪਾਈਏ।
ਹੂੰ।
ਤੇ ਮੰਮੀ ਗਿੱਜੀ ਪਿੰਡ ਦੀ, ਤੈਨੂੰ ਵੀ ਪਤਾ ਹੀ ਆ।
ਚਲ ਕੋਈ ਗੱਲ ਨਹੀਂ, ਇਹ ਰਹਿਣ ਦੋ ਤੇ ਹੁਣ ਫਿਰ ਆਪਣੀ ਜੇਬ ਢਿੱਲੀ ਕਰੋ।
ਕਾਹਦੇ ਲਈ?
ਮੈਨੂੰ ਤੇ ਮੰਮੀ ਨੂੰ ਤੁਸੀਂ ਬਾਜ਼ਾਰ ਲੈ ਕੇ ਚੱਲੇ ਜੇ, ਉਹਨੂੰ ਸੂਟ ਲੈ ਕੇ ਦੋ ਇੱਕ ਇੱਕ ਸਿਆਲ ਵਾਲੇ, ਹੁਣ ਇੱਕ ਇੱਕ ਦੇ ਵੀ ਦੋ ਦੋ ਲੈ ਕੇ ਦੋ।
ਕਿੰਨੇ ਕਿਹਾ ਵਾ?
ਮੈਂ ਤੇ ਮੰਮੀ ਨੇ, ਹੋਰ ਕਿਹਨੇ ਕਹਿਣਾ?
ਤੂੰ ਤਾਂ ਮੰਮੀ ਨੇ ਹੀ ਕਿਹਾ ਨਾ, ਤੇ ਮੰਮੀ ਕੋਲ ਹੈਗੇ ਪੈਸੇ, ਲੈ ਆਓ।
ਤੇ ਖੜਨਾ ਤੇ ਤੁਹਾਨੂੰ ਹੀ ਆ, ਨਾ ਨਾ ਆਪਾਂ ਦੋਵੇਂ ਜਣੇ ਕਿੱਦਾਂ ਜਾਵਾਂਗੇ? ਤੁਸੀਂ ਫਤਿਹ ਕੀ ਗੱਡੀ ਲਓ।
ਉਹ ਮੈਂ ਨਹੀਂ ਲੈਣੀ ਗੱਡੀ, ਮੇਰਾ ਟਾਈਮ, ਮੇਰੀ ਗੱਡੀ ਟ੍ਰੇਨ ਛੁੱਟ ਜਾਣੀ, ਮੇਰੀ ਗੱਡੀ ਨਿਕਲ ਜਾਣੀ ਆ।
ਉਹ ਤਾਂ ਤੁਸੀਂ ਰਾਤ ਨੂੰ ਹੀ ਜਾਣਾ ਵਾ ਹਜੇ, ਤੇ ਹਜੇ ਟਾਈਮ ਕਿੰਨਾ ਕੁ ਹੋਇਆ? ਦਸ ਨਹੀਂ ਵੱਜੇ ਹਜੇ, ਤੇ ਆਪਾਂ ਉਦੋਂ ਨੂੰ ਘੰਟੇ ਇੱਕ ਚ ਬਾਰਾਂ ਵਜੇ ਤੱਕ ਦਾ ਆਪਾਂ ਬਾਜ਼ਾਰ ਤੋਂ ਵਾਪਸ ਮੁੜ ਆਉਣਾ।
ਉਹ ਪਕਾਓ ਰੋਟੀ ਪਾਣੀ ਆ, ਸਾਢੇ ਦਸ ਤੇ ਹੋ ਗਏ ਆ।
ਹੁਣ ਆਪਾਂ ਦੋਵਾਂ ਜਣਿਆਂ ਨੇ ਰਲ ਮਿਲ ਕੇ ਝੱਟ ਕਰਨਾ, ਤੁਸੀਂ ਸਾਡੇ ਨਾਲ ਬਾਜ਼ਾਰ ਨਹੀਂ ਜਾਣਾ?
ਬਾਬਾ ਲੈ ਜਾਨਾ, ਲੈ ਜਾਨਾ ਤੁਹਾਨੂੰ, ਮੈਨੂੰ ਪਤਾ ਹੁਣ ਤੁਹਾਡੀ ਮਿਲੀ ਭੁਗਤ ਹੋ ਗਈ, ਹੁਣ ਤੁਸੀਂ ਮੈਨੂੰ ਖਰਾਬ ਕਰੋਗੇ ਵੀ ਮੈਨੂੰ ਲੇਟ ਕਰੋਗੇ ਤੁਸੀਂ।
ਬਾਜ਼ਾਰ ਚੱਲੀਏ। ਕਾਹਦੇ ਵਾਸਤੇ? ਜਾਓ ਹੋਗਾ, ਸਗੋਂ ਖੁਸ਼ ਹੋਵੋ ਵੀ ਤੁਹਾਡੇ ਘਰ ਦਾ ਮਾਹੌਲ ਜਿਹੜਾ ਬੜਾ ਵਧੀਆ ਹੋਗਾ, ਤੁਸੀਂ ਹੁਣ ਟੈਨਸ਼ਨ ਫ੍ਰੀ ਹੋਵੋ, ਠੀਕ ਹੈ?
ਟੈਨਸ਼ਨ ਫ੍ਰੀ ਆ ਮੈਂ।
ਤੇ ਤੁਸੀਂ ਨਾਲ ਕੀ ਖੜਨਾ ਜੀ? ਸਬਜ਼ੀ ਕਿਹੜੀ ਬਣਾ ਕੇ ਦਵਾਂ?
ਤੇ ਪਨੀਰ ਹੀ ਬਣਾਣੀ।
ਸਾਡੇ ਘਰ ਦੇ ਅੱਗੇ ਪਨੀਰ ਹੀ ਪ੍ਰਧਾਨ ਕੀਤਾ। ਮੰਮੀ ਪਤਾ ਕੀ ਗੱਲ ਕਹਿੰਦੀ ਹੈ? ਮੰਮੀ ਕਹਿੰਦੀ ਮੈਂ ਤਾਂ ਤਾਂ ਕਰਨੀ ਵੀ ਮੇਰਾ ਮੁੰਡਾ ਵੀ ਨਾਲ ਖਾ ਲੈਂਦਾ ਇਸੇ ਬਹਾਨੇ, ਮੈਂ ਤੇ ਉਹਦੇ ਕਰਕੇ ਪਨੀਰ ਖਾਂਦੀ ਰਹੀ ਆ।
ਕੀ ਕਹਿੰਦੇ, ਪੱਜ ਤੇ ਰੱਜ, ਪੱਜ ਕਿਹਦਾ ਤੇ ਰੱਜ ਆਪਣਾ।
ਆ ਸਹੀ ਗੱਲ ਵਾ। ਚਲੋ ਹੁਣ ਫਿਰ ਮੈਂ ਨਾ ਪਨੀਰ ਦੀ ਸਬਜ਼ੀ ਬਣਾ ਕੇ ਚਲ ਜਾਂਦੀ ਆ, ਆਟਾ ਮੈਂ ਗੁੰਨ ਜਾਂਦੀ ਆ ਤੇ ਆਣ ਕੇ ਆਪਾਂ ਫੁਲਕੇ ਲਾ ਲਾਂਗੇ, ਠੀਕ ਹੈ?
ਤੇ ਉਹ ਤੋਂ ਪਹਿਲਾਂ ਤੁਰਨ ਲੱਗਿਆ ਚਾਹ ਪੀ ਕੇ ਹੀ ਜਾਣੀ ਆ।
ਸਾਡੇ ਪਾਸ ਪੰਜਾਬੀਆਂ ਨੂੰ ਤੇ ਚਾਹ ਦਾ ਹੀ ਆਸਰਾ, ਕਿਤੇ ਜਾਣਾ ਚਾਹ ਬਣਾ ਲਓ। ਹੁਣ ਜਦੋਂ ਆਪਾਂ ਸੂਟ ਲੈ ਕੇ ਆਉਣਾ ਨਾ, ਪਤਾ ਤੁਸੀਂ ਕੀ ਕਹਿਣਾ? ਆਏ ਆ ਬਾਜ਼ਾਰ ਤੋਂ ਯਾਰ, ਚਾਹ ਬਣਾ ਲਾ ਕੱਪ ਕੱਪ, ਬਸ ਚਾਹ ਹੀ ਪ੍ਰਧਾਨ ਹੋਈ ਆ।
ਤੇ ਚਾਹ ਹੀ ਪ੍ਰਧਾਨ ਹੈ, ਇੰਨਾ ਸ਼ੁਕਰ ਹੈ ਹਲੇ ਮੈਂ ਚੂਹ ਨਹੀਂ ਪੀਣਾ।
ਜਾਓਗਾ ਚੱਲ ਫਿਰ ਮੈਂ ਚਾਹ ਬਣਾਉਣਾ, ਫਿਰ ਪੀ ਕੇ ਤੇ ਫਿਰ ਚਲੋ ਚੱਲੀਏ।
ਆਹੋ ਹਾਂ, ਬਣਾ ਲਾ, ਬਣਾ ਲਾ।
ਚਲ ਆ ਜਾਓ ਫਿਰ।
ਚੱਲ ਰੱਬਾ ਸ਼ੁਕਰ ਆ ਕਦੇ ਸਾਡੇ ਘਰ ਫੇਰ ਖੁਸ਼ੀਆਂ ਆਈਆਂ, ਨਹੀਂ ਤੇ ਇੱਕ ਦੂਜੇ ਸਾਰਿਆਂ ਨਾਲੋਂ ਮੂੰਹ ਵੱਟੇ ਹੁੰਦੇ ਸੀ। ਚੰਗਾ ਹੀ ਹੋਇਆ ਬਾਬਾ, ਮੰਮੀ ਵੀ ਬਦਲੀ ਤੇ ਸੁੱਖ ਵੀ ਬਦਲੀ, ਮਾਵਾਂ ਧੀਆਂ ਬਣੀਆਂ, ਹੁਣ ਮੇਰੀ ਟੈਨਸ਼ਨ ਖਤਮ।
ਮੰਮੀ ਜੀ ਹੋ ਜਾਓ ਖੁਸ਼, ਸਭ ਹੀ ਮੰਨ ਗਏ ਆ।
ਹਾਂ ਚੱਲ ਸ਼ੁਕਰ ਆ ਮਾਲਕ ਦਾ, ਸਾਡਾ ਘਰ ਹੱਸਦਾ ਵਸਦਾ ਰਵੇ ਪ੍ਰਮਾਤਮਾ, ਸ਼ੁਕਰ ਹੀ ਹੋਇਆ ਮਹਾਰਾਜ ਦਾ।
ਹਾਂਜੀ ਕਹਿੰਦੇ ਠੀਕ ਆ, ਆਂਦਾ ਜੇ ਤੁਹਾਡੀ ਦੋਵਾਂ ਦੀ ਇੱਕ ਗੱਲ ਆ ਤਾਂ ਤਾਂ ਫਿਰ ਮੈਨੂੰ ਕੀ ਗੱਲ, ਮੈਂ ਤਾਂ ਲੜਾਈ ਤੋਂ ਡਰਦਾ ਆਂਦਾ ਤੈਨੂੰ ਨਾਲ ਲੈ ਕੇ ਚੱਲੇ ਆਂ ਸੀ। ਤੇ ਨਾਲੇ ਮੰਮੀ ਜੀ ਹੋਵੋ ਤਿਆਰ, ਫਿਰ ਚੱਲੀਏ ਬਾਜ਼ਾਰ।
ਕੋਈ ਨੀ ਪੁੱਤ, ਚੱਲ ਜਾਂਦੇ ਆ।
ਮੈਂ ਆਂਦੇ ਚਾਹ ਬਣਾਉਣਾ ਤੇ ਚਾਹ ਪੀ ਕੇ ਜਾਣੀ ਆ।
ਮੈਂ ਤਾਂ ਪੁੱਤ ਆਪਣੇ ਆਪ ਨੂੰ ਬੜੀ ਸਿਆਣੀ ਸਮਝਦੀ ਸੀ।
ਹਾਂ ਬਹਿ ਜਾਓ।
ਮੰਮੀ ਖੁਸ਼ ਜੇ ਹੁਣ?
ਪੁੱਤ ਮੈਂ ਤਾਂ ਖੁਸ਼ ਵਾਂ। ਉਹ ਕੀ ਆਂਦੇ ਹੁੰਦੇ ਆ, ਮੇਰਾ ਪੁੱਤ ਵੀ ਚੱਲ ਮੈਨੂੰ ਮਿਲ ਗਿਆ, ਮੈਨੂੰ ਧੀ ਵੀ ਮਿਲ ਗਈ, ਨੂੰਹ ਵੀ ਮਿਲ ਗਈ ਹੈਂ।
ਹਾਂਜੀ
ਤੇ ਆਂਦੇ ਹੁੰਦੇ ਆ ਨਾ, ਮਾਂ ਕੁਚੱਜੀ ਤੇ ਧੀਆਂ ਪੁੱਤਾਂ ਕੱਜੀ, ਹਨਾ।
ਕੱਜੀ ਹਾਂਜੀ।
ਤੇ ਤੁਸੀਂ ਪੁੱਤ ਮੇਰੇ ਢੱਕਣ ਢੱਕ ਲਏ, ਚੱਲ ਵਧੀਆ ਹੋ ਗਿਆ, ਮੇਰੇ ਕੋਲ ਵੀ ਗਲਤੀ ਹੋ ਗਈ, ਮੈਨੂੰ ਆਪਣੀ ਗਲਤੀ ਦਾ ਬੜਾ ਅਹਿਸਾਸ ਹੋਇਆ।
ਮੰਮੀ ਉਹ ਆ ਤੇ ਗਲਤੀ ਹੁਣ ਹੋਈ, ਤੁਸੀਂ ਕਿਹੜੇ ਪਾਸੇ ਕੁਚੱਜੀ ਜੇ ਸਾਰਾ ਘਰ ਬਾਰ ਬਣਾਇਆ, ਪੈਲੀ ਬੰਨੇ ਦਾ ਤੁਸੀਂ ਦੱਸਦੇ ਸਹਿਲ ਨੂੰ ਆਹ ਪੀ ਪਾ ਏਦਾਂ ਵੇਖ, ਜੇ ਅਕਲ ਵਾ ਤੇ ਫੇਰ ਹੀ ਸਾਰਾ ਕੰਮ ਕਰ ਲੈਂਦੇ ਜੇ, ਅਕਲ ਤੋਂ ਬਗੈਰ ਨਹੀਂ ਤੇ ਕੰਮ ਹੋ ਜਾਂਦੇ ਦੱਸੋ।
ਆਹੋ, ਤੁਸੀਂ ਜੋੜਿਆ ਤੇ ਏਡਾ ਘਰ ਬਣ ਗਿਆ ਵਾ।
ਪੁੱਤ ਮੈਂ ਹੁਣ ਜਿਹੜਾ ਕੰਮ ਕਰਤਾ ਇਹ ਮੈਂ ਬਹੁਤ ਵੱਡਾ ਗਲਤ ਕਰਤਾ ਨਾ ਕੰਮ, ਗਲਤੀ ਹੋ ਗਈ ਮੇਰੇ।
ਚਲੋ ਮੰਮੀ ਇਹ ਵੀ ਗੱਲਾਂ ਹੁਣ ਛੱਡੋ, ਜੋ ਪਿੱਛੇ ਹੋ ਗਿਆ ਠੀਕ ਆ, ਅੱਗੇ ਨਹੀਂ ਹੋਣਾ ਚਾਹੀਦਾ। ਤੇ ਤਿਆਰ ਨਹੀਂ ਹੋਏ ਤੁਸੀਂ ਸੁੱਖ?
ਨਾਲੇ ਮੰਮੀ ਹਰ ਹਰ ਇੱਕ ਬੰਦਾ ਆਪਣੀ ਉਮਰੇ ਕੋਈ ਨਾ ਕੋਈ ਗਲਤੀ ਕਰਦਾ ਹੀ ਆ, ਜ਼ਰੂਰੀ ਥੋੜਾ ਵੀ ਸਾਰੀ ਉਮਰ ਹੀ ਉਹ ਸਹੀ ਰਵੇ, ਬੰਦਾ ਸਿਆਣਪ ਦੀਆਂ ਹੀ ਗੱਲਾਂ ਕਰਦਾ ਰਵੇ।
ਨਹੀਂ ਪੁੱਤ, ਜਿਹੜੀ ਗਲਤੀ ਮੇਰੇ ਕੋਲ ਹੋ ਗਈ ਹੋਣੀ ਨਹੀਂ ਚਾਹੀਦੀ। ਮੈਂ ਆਪਣੀ ਗਲਤੀ ਤੇ ਬਹੁਤ ਪਛਤਾਵਾ ਵਾ, ਮੈਨੂੰ ਪਛਤਾਵਾ ਹੋਣ ਡਿਆ।
ਹਾਂ। ਚੱਲ
ਜਾਓ ਮੰਮੀ, ਫਿਰ ਤਿਆਰ ਹੋਵੋ ਤੁਸੀਂ ਤੇ ਜਾਓ ਅੱਡੇ ਨੂੰ।
ਤੁਸੀਂ ਮੰਮੀ ਨੂੰ ਮਨਾਓ ਤੇ ਮੈਂ ਚਾਹ ਬਣਾਵਾਂ।
ਕੋਈ ਨੀ ਪੁੱਤ, ਮੈਂ ਤਿਆਰ ਹੀ ਆ।
ਆਹੋ, ਮੈਂ ਲਿਆਵਾਂ ਫਤਿਹ ਕੀ ਗੱਡੀ?
ਹਾਂ, ਤੁਸੀਂ ਪਤਾ ਕੀ ਗੱਡੀ ਲਾਓ, ਪਹਿਲਾਂ ਚਾਹ ਪੀ ਕੇ ਹੀ ਲਿਓ, ਪਰ ਏਦਾਂ ਨਾ ਆਇਓ, ਇੱਥੋਂ ਬਹਿ ਕੇ ਚੱਲ ਜਾਂਗੇ।
ਚੱਲ ਠੀਕ ਆ, ਬਣਾ ਤੂੰ ਚਾਹ।
ਚੱਲ ਮੰਮੀ, ਤੁਸੀਂ ਪਾਓ ਕੱਪੜੇ, ਉੱਠੋ ਉੱਠੋ ਫਿਰ।
ਪੁੱਤ, ਕੱਪੜੇ ਤੇ ਆ ਵੀ ਚੰਗੇ ਸੀ, ਕੱਪੜੇ ਕਿਹੜੇ ਮਾੜੇ ਆ, ਉਹ ਪਾ ਕੇ ਚੱਲ ਜਾਂਦੇ।
ਆਹੋ, ਜੋ ਵੀ ਕਰਨਾ ਮਿੰਟ ਮਾਰੋ ਮੰਮੀ, ਫਿਰ ਮੈਂ ਵੀ ਲੇਟ ਹੋ ਜਾਣਾ ਵਾ।
ਆਹੋ ਕੋਈ ਨੀ। ਆ ਤਾਂ ਹੀ ਮੈਂ ਆਖਣ ਡਈ ਵੀ ਕੋਈ ਨੀ, ਇਹੋ ਚੰਗੇ ਕੱਪੜੇ ਪੁੱਤ।
ਹੁਣ ਖੁਸ਼ ਜੇ ਨਾ?
ਹਾਂ ਪੁੱਤ, ਮੈਂ ਖੁਸ਼ ਹਾਂ।
ਠੀਕ ਆ ਫਿਰ ਮੰਮੀ, ਠੀਕ ਆ।
ਮੇਰਾ ਪੁੱਤ ਜਿਹੜਾ ਵਾ, ਮੈਨੂੰ ਪੁੱਤ ਮਿਲ ਗਿਆ, ਨੂੰਹ ਮਿਲ ਗਈ, ਧੀ ਮਿਲ ਗਈ, ਹੋਰ ਮੈਨੂੰ ਕੀ ਚਾਹੀਦਾ ਆ?
ਹਾਂ, ਚੱਲ ਸ਼ੁਕਰ ਆ।
ਤੇ ਮੈਂ ਬਹੁਤ ਖੁਸ਼ ਹਾਂ, ਸ਼ੁਕਰ ਆ ਪ੍ਰਮਾਤਮਾ ਦਾ, ਵਾਹਿਗੁਰੂ ਸ਼ੁਕਰ ਆ ਤੇ।
ਆ ਹੁਣ ਤੁਹਾਡੇ ਹੱਥ ਹੀ ਆ, ਪਿਆਰ ਭਾਵਨਾ ਨਾਲ ਹੀ ਰਹੋ।
ਕੋਈ ਨਾ ਪੁੱਤ, ਤੈਨੂੰ ਪਤਾ ਹੀ ਆ ਇੰਨੇ ਚਿਰਾਂ ਦਾ ਮੇਰੇ ਸੁਭਾਅ ਦਾ, ਤੇ ਪਤਾ ਨੀ ਮੈਨੂੰ ਕੀ ਮੇਰੀ ਬੁੱਧ ਚ ਪੈ ਗਿਆ ਵਾ ਕੋ ਵੀ ਜਿਹੜੀ ਮੇਰੀ ਬੁੱਧ ਭ੍ਰਿਸ਼ਟ ਹੋ ਗਈ, ਮੈਨੂੰ ਸਮਝ ਨਹੀਂ ਲੱਗੀ ਕਿ ਮੈਂ ਆਪਣੀ ਧੀ ਤੇ ਹੀ ਹੱਥ ਚੁੱਕਣ ਡਈ, ਮੇਰੀ ਵੀ ਤੇ ਧੀ ਆ, ਜੇ ਮੈਨੂੰ ਰੱਬ ਨੇ ਨਹੀਂ ਦਿੱਤੀ ਤੇ ਮੈਨੂੰ ਅਹਿਸਾਸ ਹੋਣਾ ਚਾਹੀਦਾ ਕਿ ਇਹ ਵੀ ਮੇਰੀ ਧੀ ਆ।
ਹਾਂ, ਚਲੋ ਕੋਈ ਨਹੀਂ ਮੰਮੀ, ਛੱਡੋ ਗੱਲਾਂ।
ਫਿਰ ਮੇਰੇ ਕੋਲ ਵੀ ਗਲਤੀ ਹੋ ਗਈ, ਉਹਦੇ ਕੋਲ ਵੀ ਹੋ ਗਈ, ਰਲ ਮਿਲ ਕੇ ਹੋ ਗਈਆਂ, ਚਲੋ ਹਨਾ ਸਾਰਿਆਂ ਕੋਲ ਕੋਈ ਗੱਲ ਨੀ।
ਆ ਠੀਕ ਆ ਫਿਰ ਮੰਮੀ, ਉੱਠੋ ਤੇ ਹੋਵੋ ਤਿਆਰ ਤੁਸੀਂ।
ਹਾਂ ਚੱਲ ਠੀਕ ਆ ਪੁੱਤ, ਤੂੰ ਲਿਆ ਗੱਡੀ, ਕੋਈ ਨੀ, ਚੱਲ ਚੰਗਾ।
ਆ ਜਾਓ, ਆ ਜਾਓ।
ਸ਼ੁਕਰ ਮਾਲਕਾ ਤੇਰਾ।